ਥੰਮ ਪਕਾਈ ਬੈਠੀ ਆ, ਮੱਥਾ ਟੇਕਣ ਜਾਣਾ ਸੀ ਕਾਲੇ ਕੀ।
ਬੇਟੇ ਆ ਟੋਬੇ ਤੇ
ਸੱਤੇ ਅੱਜ। ਆਹੋ। ਓਹੋ, ਉਹ ਤਾਂ ਮਾਤਾ ਰਾਣੀ ਦਾ ਥੰਮ ਲੈ ਕੇ ਜਾਣਾ ਸੀ।
ਮਿੱਟੀ ਕੱਢ ਦਿੰਦੇ ਆਪਾਂ ਉਰੇ ਟੋਬੇ ਤੇ।
ਓਹੋ, ਐ ਮੇਰੀ ਗੱਲ ਸੁਣੀ।
ਹਾਂ ਪਾਪਾ।
ਓਏ ਇੱਥੇ ਤਾਂ ਮਾਤਾ ਹੀ ਮਨਜ਼ੂਰ ਕਰ ਲੂਆ, ਟੋਪਾ ਹੈਗਾ, ਤੂੰ ਇੱਥੋਂ ਦੀ ਮੇਰੇ ਕੱਪੜੇ ਉੱਤੋਂ ਦੀ ਚਾਹ ਕੇ ਥੰਮ ਲੈ ਜਾ, ਕਾਲੇ ਕੀ ਲਿਜਾਣਾ ਹੂ।
ਆ ਦੇ ਇੱਕ ਤਾਂ ਐ ਫੋਟੋ ਐ ਖੜ ਜਾ, ਐ ਫੋਟੋ ਤੇ ਇੱਕ ਐ ਐ ਫੋਟੋ ਐ।
ਖੜ ਜਾ, ਖੜ ਤਾਂ ਜਾ। ਆਏ ਫੋਟੋ, ਇੱਕ ਆਏ ਫੋਟੋ ਵੀ ਹੋ ਜੂਗੀ ਹਨਾ, ਆਏ ਹੁੰਦੀ ਨੀ ਫੋਟੋ।
ਖਾਣਾ ਪੀਣਾ ਕੁਛ ਬਣਾ ਦਾਂ?
ਪ੍ਰੀਤੋ ਆਊਗੀ ਕਦੋਂ ਆਊਗੀ ਪ੍ਰੀਤੋ?
ਹਾਂ ਤੇਰਾ ਬੇੜਾ ਬਹਿ ਜਾ ਚੌਰਿਆ, ਤੇਰੇ ਆਹ ਲੱਛਣ ਸੀ ਤਾਂ ਹੀ ਤਾਂ ਇੱਥੇ ਪਿਆਗਾ ਮੰਜੇ ਤੇ।
ਮੈਨੂੰ ਸਾਰੀ ਸੁਰਤ ਆ।
ਹੋ ਤਾਂ ਮੈਂ ਹੱਸਦੀ ਸੀਗੀ, ਮੈਂ ਕਿਹਾ ਵੀ ਭੌਂਕਦੇ ਫਿਰਦੇ ਨੇ, ਲੱਭਦੇ ਉਹਨਾਂ ਨੂੰ, ਕੰਜਰਾਂ ਨੂੰ ਪਤਾ ਨਹੀਂ ਕਿਹੜੇ ਪਾਸੇ ਲੰਘ ਗਏ।
ਮੈਂ ਤਾਂ ਯਾਰ ਪਹਿਲੀ ਬਹਾਨਾ ਲਾ ਕੇ ਆਇਆ ਘਰੇ, ਮੈਂ ਤਾਂ ਆਪਦੇ ਆੜੀ ਦੀ ਮਾਂ ਦਾ ਖੂਨ ਘਟਾਤਾ ਇਸ ਗੱਲ ਦੇ ਮਾਰੇ ਨੇ, ਮਾਂ ਮੇਰਾ ਖੂਨ ਚਾਹੀਦਾ, ਮੈਂ ਤਾਂ ਬਹਾਨਾ ਲਾ ਕੇ ਆਇਆ ਘਰੇ, ਮੈਂ ਤਾਂ ਉਹਨੂੰ ਖੂਨ ਦੇਣ ਜਾਂਦਾ।
ਬੇਬੇ ਤੁਸੀਂ ਮੈਨੂੰ ਝੂਠ ਬੋਲ ਰਹੇ ਹੋ, ਤੁਸੀਂ ਕਿਉਂ ਨਹੀਂ ਮੇਰੇ ਨਾਲ ਟਾਈਮ ਸਪੈਂਡ ਕਰ ਰਹੇ?
ਇਹ ਨਾ ਆਹਾ ਬੰਦਾ ਬੁੜੀ ਇਹ ਇੱਧਰ ਆਏ ਨੇ ਤੁਹਾਡੇ ਕਣੀ, ਆਹਾ ਬੰਦਾ ਆਹਾ ਬੁੜੀ ਇਹਦੇ ਨਾਲ, ਇਹ ਦੇਖਿਆ ਤੁਸੀਂ ਕਿਤੇ?
ਜਰਦਾ ਤਾਂ ਨਹੀਂ ਹੈਗਾ।
ਜਰਦਾ ਨਹੀਂ, ਪਰਾਂਠੇ ਜਰਦਾ ਲੈਣਾ, ਜਰਦਾ ਤੋਂ ਆਂਸੂ ਲੈ।
ਹਾਏ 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 ਹਾਏ, ਦੇਖ ਲਾ ਇਹਦਾ ਜਿਵੇਂ ਕਿਵੇਂ ਛੋਣੀ ਛੁਣਨੀ ਹੁੰਦੀ ਆ ਮਾਲਕ ਨੇ, ਦੇਖ ਲਾ ਹੈ।
ਟਿੱਬੇ ਦੇਖ ਲੈ ਕਿੱਡੇ ਕਿੱਡੇ ਨੇ।
ਮੈਂ ਕਹਿੰਦੀ ਹੱਥ ਜਾ ਫੜ ਲੈਂਦੀ, ਵਧੀਆ ਲੱਗਦਾ। ਇੱਥੇ ਕਿਹੜਾ ਕੋਈ ਜਾਣਦਾ ਹੈ?
ਫਿਰ ਨਾ ਜਾਣਦਾ ਹੋਵੇ।
ਨਹੀਂ ਐਂ ਤਾਂ ਮਾਸੀ ਵੀ ਐ ਤਾਂ ਮੇਰੀ, ਮੈਂ ਮਾਸੀ ਹੋਰ ਆ ਜਾ।
ਨਾ ਨਾ, ਸਿੱਧਾ ਤੁਰ ਲੈ ਬਸ। ਲੈ ਫੜ।
ਹਾਏ ਹਾਏ,
ਤੂੰ ਤਾਂ ਨਹੀਂ ਮੰਨਦਾ ਕਿਸੇ ਦੀ।
ਐਂ ਕਹਿੰਦਾ ਤੀ ਮੈਂ।
ਹਾਂ
ਮਾਂ ਆਪਾਂ ਫੋਟੋਆਂ ਕਰਾਵਾਂਗੇ, ਦੇਖੀ ਐਂ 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 ਕਰਕੇ।
ਸਿੱਧਾ ਹੋ ਕੇ ਤੁਰ ਲੈ।
ਕਰਾਉਣੀਆਂ ਪੈਣੀਆਂ, ਵਕੀਲ ਦਾ ਕਿਹਾ ਹੋਇਆ ਵਕੀਲ ਨੇ।
ਹੌਲੀ ਬੋਲ, ਪਿੱਛੇ ਬੰਦੇ ਬੈਠੇ ਨੇ, ਕੀ ਕਹਿਣਗੇ ਉਹ? ਆ ਜਾ।
ਯਾਰ ਫੋਟੋਆਂ ਨਹੀਂ ਕਰਾਉਂਦੀ ਇਹ, ਮੈਂ ਫਿਰ ਉਹਨਾਂ ਨੂੰ ਕਹਿ ਦਿੰਦਾ ਫਿਰ।
ਫੋਟੋਆਂ ਕਰਾਵਾਂਗੇ, ਆ ਜਾ ਆ ਜਾ।
ਹੋਰ ਹੁਣ?
ਆ ਕਰਾਵਾਂਗੇ ਕਰਾਵਾਂਗੇ, ਪਹਿਲਾਂ ਘੁੰਮ ਫਿਰ ਤਾਂ ਲਈਏ, ਫਿਰ ਕਰਾਵਾਂਗੇ ਸੋਹਣੀ ਸੋਹਣੀਆਂ ਫੋਟੋਆਂ।
ਮਾਸੀ ਇਹ ਮੈਂ ਤਾਂ ਸੋਹਰੇ ਜੋ ਨਹੀਂ ਸੋਚਿਆ ਤੀ ਮੈਨੂੰ ਇਹੋ ਜਿਹੀ ਤੀਵੀਂ ਜੁੜੂ।
ਹਾਂ। ਅੱਛਾ।
ਹੋਰ ਕੇ ਬਾਲੀ ਛੋੜੀ ਐ ਤੂੰ ਤਾਂ।
ਹੈਂ?
ਮੇਰੇ ਘਰ ਵਾਲੀ ਮੈਨੂੰ ਐ ਇੰਨੀ ਛੋੜੀ ਮਿਲ ਗਈ ਹੈ ਨਾ।
ਤੂੰ ਭੁੱਲ ਜਾਂਦਾ ਹੈ ਨਾ ਬਿੰਦੇ ਬਿੰਦੇ।
ਕਿਉਂ?
ਮੈਂ ਤੇਰੇ ਘਰ ਵਾਲੀ ਨਹੀਂ ਹੈਗੀ, ਨਾਲੇ ਕਾਗਜ਼ਾਂ 'ਚ ਸਿਰਫ ਊਂ।
ਕਾਗਜ਼ ਹੀ ਚੱਲਦੇ ਨੇ ਅੱਜ ਕਿਤੇ ਸਾਰੇ, ਕਿਤੇ ਕਾਗਜ਼ ਚੱਲਦੇ ਨੇ ਕਿਤੇ ਮਰਜੀ। ਆ ਜਾ।
ਮੇਰੀ ਗੱਲ ਸੁਣੀ।
ਕਿਸ਼ਤੀ 'ਚ।
ਹਾਂ ਮੈਂ ਹੀ ਕਹਿੰਦੀ ਆਪਾਂ ਉੱਥੇ ਕਿਸ਼ਤੀ 'ਚ ਜਾਵਾਂਗੇ, ਚੰਗਾ?
ਠੀਕ ਆ ਠੀਕ ਆ। ਨਾਲੇ ਫੋਟੋਆਂ ਦੇਖੀ।
ਉਹ ਇੱਕ ਗੱਲ ਹੈਗੀ ਹਨਾ?
ਗੱਲ ਤਾਂ ਸੁਣ।
ਮੇਰੀ ਗੱਲ ਤਾਂ ਸੁਣ, ਗੱਲ ਮੇਰੀ ਸੁਣ ਪਹਿਲਾਂ। ਦੇਖ ਲੈ ਐਦੂ ਵੱਡੇ ਵੱਡੇ ਤਾਂ ਆਪਣੇ ਪਿੰਡ ਟਿੱਬੇ ਨੇਗੇ, ਆਹ ਜਿਹੜਾ ਉਹਦੇ ਪਾਣੀ ਜਿਹਾ, ਆਪਣੇ ਪਿੰਡ ਦੋ ਟੋਬੇ ਨੇ ਇਹ ਜੇ।
ਉਹੀ ਮੇਰੇ ਸਾਲੇ ਦਾ ਕੱਟੇ ਦਾ ਬਲਦ ਭਣੋਈਆ। ਟੋਬਿਆਂ ਦਾ ਕੀ ਆ, ਇਹ ਤਾਂ ਇਹ ਸਿਸਟਮ ਹੋਰ ਹੈ। ਇੱਥੇ ਹੁਣ ਜਿਹੜੇ ਮੰਨ ਲਾ ਆਪਾਂ ਨੇ ਫੋਟੋ ਖਿੱਚ ਲਈ, ਉਹਦੀ ਨਾਲ ਇੱਥੇ ਲੋਕੇਸ਼ਨ ਆ ਜੂ ਵੀ ਇੱਥੇ ਫਲਾਨੇ ਥਾਵੇਂ ਬੰਦੇ ਗਏ ਨੇ, ਉੱਥੇ ਫੋਟੋ ਖਿੱਚੀ ਆ, ਨਾਲ ਉੱਥੇ ਕਾਤਕਾਂ 'ਚ ਆਪਣੀ ਫੋਟੋ ਵੀ ਮਤਲਬ ਕਿ ਲੋਕੇਸ਼ਨ ਵੀ ਮੈਂਸ਼ਨ ਹੋਊ।
ਉਹ ਤਾਂ ਸਾਰਾ ਕੁਝ ਲਿਖਿਆ ਜਾਂਦਾ ਹੁੰਦਾ, ਆਪ ਵੀ ਬੰਦਾ ਲਿਖ ਦਿੰਦਾ।
ਆਪਾਂ ਮੈਂ ਫੋਟੋ ਕਰਾਉਂਗਾ। ਚੰਗਾ ਚੱਲ ਆ ਜਾ ਆ ਜਾ।
ਮਹਾ ਮਾਰੂੰਗੀ, ਦੇਖ ਲੈ ਕਿੱਡੀ ਵੱਡੀ ਹੀਲ ਐ ਇਹਦੀ, ਇੱਕ ਵੱਜੀ ਨਾ ਸਾਹ ਨਹੀਂ ਆਉਣਾ ਮੁੜ ਕੇ।
ਇੱਧਰ ਆ, ਉਰੇ ਆ, ਉਰੇ ਆ।
ਕੀ ਹੋ ਗਿਆ?
ਉਰੇ ਦਾ ਹੱਥ ਫੜਗਾ, ਨਾਲੇ ਐਂ ਪਤਾ ਤਾਂ ਲੱਗੇ ਵੀ ਘਰ ਵਾਲਾ ਘਰ ਵਾਲੀ ਨੇ।
ਫੇਰ ਤਾਂ ਮੈਂ ਜ਼ਮੀਨ ਹੱਥ ਫੜਦੀ।
ਚੰਗਾ।
ਹਾਂ ਚੱਲ ਚੰਗਾ।
ਜੱਗੋ 13ਵੀਂ ਹੋ ਗਈ, ਬੱਸ ਵਾਲਾ ਵੀ ਰਾਹ 'ਚ ਹੀ ਲਾ ਗਿਆ। ਐਂ ਗਈ ਆ ਜਨਾਨੀ, ਐਂ ਗਈ ਆ ਤੀਵੀਂ। ਆ ਦਿਖਾਉਂਦਾ ਇੱਧਰ ਨੂੰ ਫੁੱਫੜਾ।
ਓਏ ਇਹ ਤਾਂ ਕਿਹੜੇ ਵੇਲੇ ਦਾ ਦਿਖਾਈ ਜਾਂਦਾ, ਜਦੋਂ ਦੇ ਆਪਾਂ ਪਿੰਡੋਂ ਤੁਰੇ ਉਦੋਂ ਦੀ ਦਿਖਾਈ ਜਾਂਦਾ ਹੈ।
ਹੈਂ?
ਕੰਜਰ ਦੇ ਆਪਾਂ ਕਿਤੇ ਮਿਲਾਂਗੇ ਵੀ ਉਹਨਾਂ ਨੂੰ ਕਿ ਨਾ, ਆਪਾਂ ਤਾਂ ਨਹੀਂ ਫਿਰਦੇ।
ਮੈਨੂੰ ਤਾਂ ਐਂ ਡਰਤੀ ਮਾਹਾ ਪੰਨੀ 'ਚ ਮੇਰਾ ਹਲੂਨਾ ਚ ਕਰ ਬੈਠਾ ਹੋ ਕੇ ਲੱਤ ਨੂੰ ਬਲੇਟਾ ਪਾ ਲੈ।
ਜਿਹੜੇ ਦੋ ਪੈਸੇ ਹੈਗੇ ਤੇਰੇ ਤੱਕ ਮੇਰੇ ਤਾਂ ਲੱਗ ਹਟੇ ਬਾਈ।
ਤੈਨੂੰ ਮੈਂ ਦੱਸਦਾ, ਉਹ ਐ ਸਿੱਧਾ ਦਿਖਾ ਰਿਹਾ ਇਹ। ਮੇਰਾ ਸਾਲਾ ਇੱਕ ਗੱਲ ਹੋਰ ਦੇਖ, ਭੈਣ ਦਾ ਖਸਮ ਤੀਵੀਂ ਨੂੰ ਲੈ ਕੇ ਪਹਾੜਾਂ 'ਚ ਆਇਆ।
ਇੱਥੇ ਕੀ ਕਰਨ ਲੈ ਤੂੰ ਕੀ ਆ ਕੰਜਰ ਦਾ, ਜੇ ਦੋ ਫੋਟੋਆਂ ਖਿੱਚਣੀ ਤੇ ਉੱਥੇ ਖਿੱਚ ਲੈਂਦਾ।
ਐ ਐ ਸਿੱਧਾ ਜਾ ਕੇ ਐ ਮੁੜੀ ਇੱਧਰਲੇ ਹੱਥ।
ਮੇਰਾ ਤਾਂ ਯਾਰ ਮੇਰਾ ਤਾਂ ਗੁੱਸਾ ਠੰਡਾ ਹੋਈ ਜਾਂਦਾ ਯਾਰ।
ਕਨੈਕਟਰ ਹੱਥ। ਗੁੱਸਾ ਨਾ ਠੰਡਾ ਕਰ ਬਾਈ, ਬੰਦੇ ਦਾ ਗਲ ਲਾਉਣਾ ਹੈ। ਹਾਂ, ਕਿੱਡਾ ਦਾ ਮੇਰਾ ਸਾਲਾ ਮਗਰ ਉਹ ਕਰਕੇ ਆਇਆ, ਕਾਂਡ ਕਰਕੇ ਆਇਆ ਉਹ।
ਕੰਜਰ ਦੇ ਉਰੇ ਕੀ ਦੱਸ, ਉਰੇ ਕੀ ਹੈ?
ਉਰੇ ਆ ਤੂੰ ਮੇਰੇ ਨਾਲ ਆ, ਮੇਰੇ ਨਾਲ ਆ ਇੱਥੇ। ਉਹ ਆਟਾ ਮੂਰੇ ਟੋਬਾ ਆ ਗਿਆ।
ਟੋਬਾ ਬੜਾ ਵੱਡਾ ਓਏ। ਹੈ ਮੈਂ ਇਸ ਇੱਕ ਵੀ ਨਹੀਂ ਹੈਗੀ ਉਰੇ ਓਏ।
ਹਾਏ ਹਾਏ, ਮੱਚ ਗਈ ਮੈਂ ਤਾਂ ਧੁੱਪ 'ਚ ਸੱਚੀ। ਆ ਊਂ ਬਥੇਰੇ ਫਿਰਦੇ ਰਹਿਣਗੇ, ਕੋਈ ਇੱਧਰ ਨੂੰ ਆ ਜਾਊ, ਇੱਧਰ ਨੂੰ ਜਾਊ, ਮੋਟਰਸਾਈਕਲ ਵਾਲਾ ਕੋਈ ਨਹੀਂ ਹੁਣ ਮਿਲਦਾ ਵੀ ਚੱਲ ਕਿਸੇ ਨਾਲ ਬੈਠ ਹੀ ਜਾਵਾਂ। ਦੱਸ ਕੀ ਕਰਾਂ, ਮੈਂ ਤਾਂ ਥੱਕ ਗਈ ਸੱਚੀ, ਹਜੇ ਇੰਨੀ ਦੂਰੋਂ ਜਾਣਾ ਤੁਰ ਕੇ।
ਬੇਬੀ, ਕਿੰਨਾ ਸੋਹਣਾ ਵਿਊ ਹੈ, ਮੇਰੀ ਤੁਸੀਂ ਫੋਟੋਜ਼ ਤਾਂ ਕਰ ਦਿਓ ਪਲੀਜ਼।
ਵਿਊ ਦੇ ਮਾਰੀ ਤਾਂ ਉਰੇ ਆਏ ਆ ਆਪਾਂ, ਇੰਜੋਏ ਕਰਨਾ ਹੈ ਯਾਰ ਜ਼ਿੰਦਗੀ ਦਾ, ਹੋਰ ਕੀ ਲੈ ਜਾਣਾ ਇੱਥੋਂ ਜਾਣਾ।
ਸੱਚੀ ਕਿੰਨੀ ਸੋਹਣੀ ਕੁਦਰਤ।
ਪੱਥਰ ਤੇ ਬੈਠ ਜਾਣ, ਪੱਥਰ ਤੇ ਬੈਠ ਇੱਥੇ।
ਸ਼ੋਰ।
ਹਾਏ ਦੇਖ ਫੋਟੋ ਦੇਖੀ, ਫੋਟੋ ਕਰਦਾ ਮੈਂ। ਫੋਟੋ ਦਾ ਤਾਂ ਮੈਨੂੰ ਬਾਹਲਾ ਹਿਸਾਬ ਆਇਆ ਪਿਆ।
ਹਾਂ ਹਾਂ, ਜ਼ਰਾ ਬਾਲ ਠੀਕ ਨੇ ਬੇਬੀ?
ਹੋਰ ਬਾਲ ਯਾਰ ਜੇ ਮੈਂ ਹੋਰ ਕਹਾਂ ਤੈਨੂੰ, ਤੂੰ ਬੰਨ ਕੇ ਰੱਖਿਆ ਕਰੇ ਜੀ ਇਹਨਾਂ ਨੂੰ।
ਓਹੋ, ਤੁਹਾਨੂੰ ਪਤਾ ਹੀ ਨਹੀਂ ਹੈ, ਇਹ ਲੇਟੈਸਟ ਫੈਸ਼ਨ ਹੈ, ਅੱਜਕੱਲ ਖੁੱਲੇ ਬਾਲਾਂ ਦਾ ਫੈਸ਼ਨ ਹੈ।
ਹਾਂ ਅੱਛਾ, ਕਿਹਨਾਂ ਤੂੰ ਐਂ ਨਹੀਂ ਕਹੀ ਤੀ ਮੈਂ ਕਟਾਉਂਗੀ, ਛੋਟੇ ਛੋਟੇ ਕਰਾਉਂ ਛੋਟੇ।
ਹਾਂ। ਓਹੋ ਬੇਬੀ, ਜਦੋਂ ਉਹ ਫੈਸ਼ਨ ਆਏਗਾ ਮੈਂ ਉਦੋਂ ਕਟਾ ਵੀ ਲਵਾਂਗੀ, ਹਾਲੇ ਮੈਂ ਇਸ ਤਰੀਕੇ ਨਾਲ।
ਬਾਲ ਨਾ ਕਟਾਈ ਕਟੂਈ, ਜਲੂਸ ਨਿਕਲ ਜੂਗਾ। ਐਂ ਸੋਹਣੀ ਲੱਗਦੀ ਆ ਤੂੰ ਤਾਂ ਐਂ ਰੱਖਿਆ ਕਰ ਲੁੱਕ ਤਾਂ ਤੇਰੀ ਜਿਹੜੀ ਨੈਚੁਰਲ ਲੁੱਕ ਹੈ ਉਹ ਬਹੁਤ ਸੋਹਣੀ ਲੱਗਦੀ ਆ ਮੈਨੂੰ। ਖੜ ਜਾ ਇੱਕ ਮਿੰਟ, ਮੈਂ ਫੋਟੋ ਕਰਕੇ ਦੇਖਦਾ ਇੱਥੇ।
ਠੀਕ ਹੈ ਬੇਬੀ, ਠੀਕ ਹੈ। ਡਾਰਲਿੰਗ, ਆਪ ਪਿਛਲੇ ਪਹਾੜ ਜ਼ਰੂਰ ਆਨ, ਵਿਊ ਸਾਰਾ ਕਵਰ ਕਰ ਲਿਓ।
ਹਾਂ ਹਾਂ ਲੈ ਦੇਖ, ਹੋਰ ਪਹਾੜਾਂ 'ਚ ਕਾਹਦੇ ਵਾਸਤੇ ਆਏ ਆਪਾਂ?
ਹੂੰ ਹੂੰ ਹੂੰ।
ਖੜ ਜਾ ਇੱਕ ਮਿੰਟ।
ਹਾਏ ਹਾਏ, ਸਾਰਾ ਸਿਆਪਾ ਨਾ ਮੈਨੂੰ ਸੁੱਖ ਕੇ ਦਿੱਤਾ। ਮਰਨਾ ਲਾ ਤਾਂ ਲਊ ਐ, ਹੁਣ ਉਹਨੂੰ ਗੁੱਟੂਗਾ ਕਿਹੜਾ? ਸੌ ਸਿਆਪਾ ਕਰ ਰੱਖਿਆ, ਕਦੇ ਕੋਈ ਚੀਜ਼ ਲਿਆਊਗਾ, ਕਦੇ ਕੁਛ ਕਰ ਦੂਗਾ, ਵੀ ਸਾਰਾ ਕੁਛ ਕਰ ਕਰਕੇ ਇਹਨੂੰ ਦੇਈ ਚੱਲ ਵਿਹਲੇ ਨੂੰ, ਆਪ ਤਾਂ ਡੱਕਾ ਤੋੜਦਾ ਨਹੀਂ। ਲਾ ਮੈਂ ਇਹਨੂੰ ਫੋਨ, ਕਿੱਧਰ ਮਰਿਆਗਾ ਵੀ ਘਰੇ ਆ ਜਾ, ਮੱਥਾ ਟੇਕਣਾ, ਮੈਂ ਥੰਮ ਪਕਾ ਕੇ ਰੱਖ ਰੱਖਿਆ।
ਬੈਟਰੀ ਵੀ ਥੋੜੀ ਰਹਿ ਗਈ ਮੋਬਾਈਲ ਦੀ। ਹੈਂ?
ਦਮ ਨਿਕਲ ਗਿਆ।
ਵੀ ਬੰਦਾ ਘਰੇ ਵੜ ਜੇ।
ਸੇਮ ਇੱਥੇ ਤਾਂ, ਦੇਖ ਕੇ ਪੈਰ ਧਰ।
ਪਾਣੀ ਬਹੁਤ ਆ, ਉੱਤੇ ਹੀ ਪਾਣੀ ਆ ਓਏ, ਉਰੇ ਜ਼ਮੀਨ ਲੈਣ ਦਾ ਫਾਇਦਾ ਹੈ।
ਫੋਨ ਆ ਗਿਆ ਤਾਂ ਘਰੋਂ।
ਹੈਂ?
ਘਰੋਂ।
ਚੱਕ ਲੈ ਫਿਰ, ਕੁਛ ਕਹਿੰਦੇ ਨਾ ਹੋਣਾ।
ਹੈਲੋ।
ਕਿੱਥੇ ਮਰਿਆ, ਮਿਲ ਗਏ?
ਭੈਣ ਦੇ ਖਸਮ ਦੀ, ਕਿੱਥੇ ਮਿਲ ਗਿਆ ਕੋਈ? ਇੱਧਰ ਤਾਂ ਭੈਣ ਦਾ ਖਸਮ ਟੋਬਾ ਆ ਗਿਆ, ਉਹ ਵਿੱਚ ਪਤਾ ਨਹੀਂ ਕੀ ਉੱਡਣ ਖਟੋਲਾ ਜਿਹਾ ਫਿਰਦਾ। ਇੱਧਰ ਸੇਮ ਹੈ ਸਾਰੇ, ਉਧਰ ਪਹਾੜ ਨੇ, ਅਸੀਂ ਜਾਈਏ ਕਿੱਥੇ?
ਮਰਨਾ ਤਾਂ ਫਿਰ ਖੱਖੜੀਆਂ ਲੈਣੀਆਂ ਨੇ, ਤੂੰ ਤਾਂ ਘਰੇ ਆ ਜਾ।
ਘਰੇ ਮੈਂ ਕਿਵੇਂ ਆ ਜਾ? ਬੰਦਾ ਤਾਂ ਗਾਇਬ ਆ, ਬੰਦੇ ਦਾ ਗਲ ਲਿਆਉਣਾ ਸੀ। ਤੂੰ ਕੰਮ ਦੱਸ, ਫੋਨ ਕਿਉਂ ਲਾ ਲਿਆ?
ਬੇ ਮੈਂ ਤਾਂ ਆਇਆ ਜਾਂਦੀ ਆ, ਘਰੇ ਮਰ ਜਾ, ਮੈਂ ਥੰਮ ਪਕਾਈ ਬੈਠੀ ਕਾਲੇ ਕੀ ਮੱਥਾ ਟੇਕਣ ਜਾਣਾ ਸੀ।
ਬੇਟੇ। ਬੇਟੇ, ਬਾਹਲੇ ਉੱਚੇ ਪਹਾੜ ਨੇ ਉਰੇ।
ਓ ਯਾਰ, ਗੱਲ ਸੁਣ ਲੈਣ ਦੇ ਯਾਰ। ਹਾਂ, ਕੀ ਕਹਿਣੀ ਐ?
ਥੰਮ ਪਕਾਈ ਬੈਠੀ ਆ, ਮੱਥਾ ਟੇਕਣ ਜਾਣਾ ਸੀ ਕਾਲੇ ਕੀ।
ਬੇਟੇ, ਆ ਟੋਬੇ ਤੇ
ਸੱਤੇ ਅੱਜ?
ਆਹੋ।
ਓਹੋ, ਉਹ ਤਾਂ ਮਾਤਾ ਰਾਣੀ ਦਾ ਥੰਮ ਲੈ ਕੇ ਜਾਣਾ ਸੀ।
ਮਿੱਟੀ ਕੱਢ ਦਿੰਦੇ ਆਪਾਂ ਉਰੇ ਟੋਬੇ ਤੇ।
ਓਹੋ, ਐ ਮੇਰੀ ਗੱਲ ਸੁਣੀ।
ਹਾਂ ਭੌਂਕ।
ਓਏ, ਇੱਥੇ ਤਾਂ ਮਾਤਾ ਹੀ ਮਨਜ਼ੂਰ ਕਰ ਲੂਆ, ਟੋਬਾ ਹੈਗਾ। ਤੂੰ ਇੱਥੋਂ ਦੀ ਮੇਰੇ ਕੱਪੜੇ ਉੱਤੋਂ ਦੀ ਚਾਹ ਕੇ ਥੰਮ ਲੈ ਜਾ, ਕਾਲੇ ਕੀ ਲਿਜਾਣਾ ਹੂ।
ਹਾਂ, ਕਾਲੇ ਕੀ ਜਾਣਾ, ਤਾਂ ਹੀ ਤਾਂ ਪਿੱਟੀ ਜਾਂਦੀ ਆ ਵੀ
ਦੋ ਇੱਟਾਂ।
ਓ ਫਿਰ ਹੁਣ ਮੈਂ ਆਦ ਵਿਚਾਲੇ ਛੱਡ ਕੇ ਕਿਵੇਂ ਆ ਜਾ ਕੰਮ? ਮੇਰਾ ਸਾਲਾ ਏਡੀ ਦੂਰ ਵੀ ਗਿਆਂਗੇ, ਹੁਣ ਤਾਂ ਲਵੀ ਆ ਸੀ, ਉੱਤੇ ਤਾਂ ਜਾ ਚੜੇ ਉਹਨਾਂ ਦੇ।
ਫੇਰ ਸਾਲ ਤੇ ਜਾਊ ਗੱਲ, ਘਰੇ ਵੜ ਜਾ ਬੰਦਿਆਂ ਵਾਂਗੂ।
ਓਏ ਸਾਲ ਤੇ ਤਾਂ ਜਾਊ। ਮੈਂ ਮੇਰੀ ਗੱਲ ਕਿਉਂ ਨਹੀਂ ਸੁਣਦੀ ਤੂੰ? ਤੇਰੇ ਖਾਨੇ 'ਚ ਕਿਉਂ ਨਹੀਂ ਵੜਦੀ ਤੂੰ? ਜਵਾਕ ਨੂੰ ਲੈ ਜਾ ਨਾਲ, ਖੜ ਜਾ ਯਾਰ, ਗੱਲ ਸੁਣ ਲੈਣ ਦੇ ਯਾਰ।
ਮੈਨੂੰ ਐ ਲੱਗਦਾ ਉਧਰ ਹੋਣਗੇ।
ਲੱਗੂਗਾ, ਦੱਸ ਕਿਵੇਂ ਲੱਗੂਗਾ?
ਤੂੰ ਐਂ ਕਰ, ਇੱਥੇ ਪੀਟਰ ਜਿਹੜਾ ਜਾਂਦਾ ਉਹ ਟੈਂਪੂ ਜਾਂਦਾ ਉਹ, ਉਹਨਾਂ ਨਾਲ ਬਹਿ ਕੇ ਤੂੰ ਮਾਤਾ ਰਾਣੀ ਨੂੰ ਨਮਸਕਾਰ ਕਰਕੇ ਕਹ, ਮਾਤਾ ਭੁੱਲਾਂ ਬਖਸਾਈ, ਉੱਥੇ ਮੇਰੇ ਨਾਂ ਦੀ ਸੱਤ ਵਾਰੀ ਮਿੱਟੀ ਕੱਢੇ ਆਈਂ। ਕੀ ਕਿੱਡੀ ਕੁ ਗੱਲ ਹੈ ਯਾਰ। ਇੱਕ
ਕਹਿੰਦੇ ਨਾ ਟੈਂਪੂਆਂ ਤੇ ਚੜ੍ਹ ਚੜ੍ਹ ਜਾਂਦੀ ਹੈਗੀ।
ਓਏ ਫਿਰ ਮੈਂ ਆ ਕੇ ਟੇਕ ਆਊਂ।
ਆ ਕੇ ਉਹ ਕੋਈ ਨਹੀਂ, ਟਾਈਮ ਹੁੰਦਾ ਇਹ ਵੀ।
ਮੇਰੀ ਗੱਲ ਸੁਣ, ਹਜੇ ਤਾਂ ਸਾਨੂੰ ਉੱਥੇ ਆਇਆ ਨਹੀਂ ਜੇ ਸਾਨੂੰ ਕਿਹੜਾ।
ਨਾ, ਮੇਰੀ ਗੱਲ ਸੁਣ ਲੈ, ਥਿਆਉ ਨਾ ਥਾਂ ਚੁੱਲ੍ਹੇ ਤੇ ਪੈਣ, ਘਰੇ ਵੜ ਜੀ ਹੱਥ ਨੂੰ, ਮੈਂ ਤੈਨੂੰ ਦੱਸਦੀ।
ਇਹਦੇ ਯਾਰ ਤਿੰਨ ਮਾਰ।
ਖੜਾ ਹੋਈ, ਖੜਾ ਹੋਈ, ਖੜਾ। ਮੈਨੂੰ ਐ ਲੱਗਦਾ ਉੱਧਰ ਗਏ ਨੇ ਉਹ। ਉੱਧਰ ਗਏ ਨੇ ਉਹ ਜਾਂਦੀ ਆ, ਲੀਹ ਜਾਂਦੀ ਆ ਤਾਹਾਂ।
ਚੱਲ ਓਏ,
ਤਾਹਾਂ ਨੂੰ ਜਾਂਦੀ ਆ। ਓ ਸਾਨੂੰ ਸੁਰਾਖ ਮਿਲ ਗਿਆ, ਸਾਨੂੰ ਸੁਰਾਖ ਮਿਲ ਗਿਆ, ਫੇਰ ਕਰਦੇ ਤੈਨੂੰ।
ਆ ਜਾ।
ਸਾਨੂੰ ਸੁਰਾਖ ਮਿਲਿਆ।
ਵੇ ਬੇੜਾ ਬਹਿ ਜਾ ਤੁਹਾਡਾ, ਗੱਲ ਤਾਂ ਸੁਣ ਲਓ ਕੋਈ।
ਸਾਨੂੰ ਤੀਵੀਂ ਦਾ ਸੁਰਾਖ ਮਿਲਿਆ। ਐ ਨੂੰ ਦਿਖਾਉਂਦਾ, ਐ ਨੂੰ, ਐ ਨੂੰ ਤਾਹਾਂ ਨੂੰ।
ਭੱਜਿਆ, ਭੱਜਿਆ।
ਲੈ ਫੋਨ ਕੱਟ ਵੀ ਦਿੱਤਾ ਮਰਨੇ ਨੇ। ਇਹ ਨਹੀਂ ਸੁਣਦਾ ਬੰਦਾ ਕੋਈ ਗੱਲ ਵੀ, ਬੰਦਾ ਢੰਗ ਨਾਲ ਗੱਲ ਤਾਂ ਸੁਣ ਲੇ ਵੀ ਕਹੀ ਕੀ ਜਾਨੀ ਆ ਮੈਂ। ਮੈਂ ਤਾਂ ਕਹੀ ਜਾਨੀ ਵੀ ਮੱਥਾ ਟੇਕ ਕੇ ਆਉਣਾ, ਮਰਨਾ ਫੋਨ ਕੱਟ ਗਿਆ ਆਪ। ਹਾਏ ਹਾਏ, ਚੱਲ ਮੈਂ ਤਾਂ ਸੱਚ ਉੱਧਰ ਵੀ ਜਾ ਕੇ ਆਉਣਾ। ਅੰਬੋ ਤਾਂ ਗਈ ਹੋਈ ਆ ਥੌਲਾ ਕਰਾਉਣ, ਪਤਾ ਨਹੀਂ ਕਿੱਥੇ। ਉਹ ਨਿੱਤੋ ਕਹਿ ਦੂਗੀ ਫਲਾਨੇ ਥਾਂ ਥੌਲਾ ਕਰਾਉਂਦੇ ਆ, ਫਲਾਨੇ ਥਾਂ ਥੌਲਾ ਕਰਦੇ ਆ। ਵੀ ਦੱਸ ਘਰੇ ਖੜ ਜਾ, ਪਤਾ ਵੀ ਬੰਦਾ ਹੁਣ ਸਾਂਭਣਾ ਪਊਗਾ, ਹੁਣ ਆਪ ਟਲ ਜਾਂਦੀ ਆ ਕਿਸੇ ਪਾਸੇ। ਚੱਲ ਮਣਾ, ਮੈਨੂੰ ਤਾਂ ਜਾਣਾ ਹੀ ਪਊ, ਬਾਬਾ ਵਿਚਾਰਾ ਬਿਮਾਰ ਹੈਗਾ। ਚਲ ਉੱਧਰ ਜਾ ਕੇ ਆਉਣੀ ਆ।
ਮੇਰੇ ਤਾਂ ਨਾ ਲੱਤ 'ਚ ਵੀ ਦਰਦ ਹੋਣ ਲੱਗ ਗਿਆ, ਕੀ ਕਰਾਂ? ਆ ਲਾਭੋ ਨਹੀਂ ਹੈਗੀ?
ਕਿਉਂ ਨਹੀਂ?
ਨੀ ਲਾਭੋ।
ਹਾਂ।
ਨਾ ਸੱਚ ਮੈਂ ਨਹੀਂ ਤੇਰੇ ਨਾਲ ਬੋਲਦੀ ਹੈਗੀ।
ਕਿਉਂ ਨਹੀਂ, ਕੀ ਹੋ ਗਿਆ? ਖੜ ਜਾ, ਸੱਚ ਕਰ ਲਾ।
ਕੀ ਹੋ ਗਿਆ?
ਕੀ ਹੋ ਗਿਆ ਹੈ?
ਤੂੰ ਕਿੱਧਰ ਫਿਰਦੀ ਆ ਨੀ?
ਨਹੀਂ, ਮੈਂ ਤਾਂ ਖੇਤ ਚਾਹ ਫੜਾ ਕੇ ਆਈ, ਦਿਹਾੜੀਏ ਲੱਗ ਰਹੇ ਨੇ, ਸਰੋਂ ਬਾਹ ਵੱਢ ਰਹੇ ਨੇ।
ਅੱਛਾ।
ਹਾਂ ਹਾਂ।
ਚੱਲ ਵਧੀਆ ਤੂੰ ਮੈਨੂੰ ਮਿਲ ਗਈ।
ਹਾਂ, ਦੱਸ।
ਨਹੀਂ, ਮੈਂ ਤਾਂ ਇੱਧਰੋਂ ਆਈ ਤੀ, ਮਾੜਾ ਜਿਹਾ ਚੰਦ ਕੇ ਗਈ ਤੀ, ਉਹਨਾਂ ਦੀ ਮੱਝ ਬਾਹਲੀ ਬਿਮਾਰ ਆ, ਵਿਚਾਰਿਆਂ ਨੇ ਮਸਾਂ 1.5 ਲੱਖ ਰੁਪਇਆ ਲਾਇਆ ਤੀ, ਹੁਣ ਬਿਮਾਰ ਪੈ ਗਈ।
ਹਾਂ, ਸੌ ਖਾਣੀ।
ਦੱਸ ਰੱਬ ਦੇ ਵੀ ਰੰਗ ਨੇ ਹਨਾ, ਕੀ ਬਣੂ ਸੱਚੀ ਗਰੀਬ ਬੰਦੇ ਦਾ।
ਉਹੀ ਤਾਂ ਹੈ। ਨਹੀਂ ਭੈਣੇ, ਪਸ਼ੂਆਂ 'ਚ ਤਾਂ ਵਾਧਾ ਜਿਹਾ ਰਿਹਾ ਨਹੀਂ ਹੈਗਾ, ਡਰ ਲੱਗਦਾ, ਤਾਂ ਹੀ ਤਾਂ ਲੈਂਦੇ ਨਹੀਂ ਹੈਗੇ। ਹੁਣ ਮੈਂ ਵੀ ਇੱਕ ਮੱਝ ਰੱਖ ਰੱਖਿਆ, ਬਸ ਵਾਧੂ ਆ।
ਹੋਰ ਹੋਰ ਬੜੀ ਔਖਾ ਹੋ ਜਾਂਦਾ ਫਿਰ।
ਹਾਂ।
ਨਾ ਕੀ ਨੀ ਤੂੰ ਲੰਡਰੇ ਕੱਲੀਓ ਮੇਲਾ ਦੇਖਿਆ ਹੀ ਹੈ, ਪੁੱਛਿਆ ਵੀ ਨਹੀਂ ਮੈਨੂੰ।
ਨਾ ਬਈ, ਮੈਂ ਤਾਂ ਸੁਨੇਹਾ ਬਾਗੀ ਤੀਗੀ, ਪਰਾਂ ਕਰ ਪੈਰ। ਸੁਨੇਹਾ ਬਾਗੀ ਤੀਗੀ, ਮੈਨੂੰ ਐ ਤੀਗਾ, ਮੈਂ ਕਿਹਾ ਚੱਲ ਬੰਦੇ ਝੱਟ ਸੇਵਾ ਕਰ ਲਾਂਗੇ। ਤੁਸੀਂ ਤਾਂ ਊਈਂ ਹਰਲ ਹਰਲ ਕਰਦੇ ਫਿਰਦੀਆਂ ਰਹਿਣੀ ਹੋਗੇ ਉੱਥੇ, ਨਾ ਕਿਸੇ ਕੋਲੇ ਖੜੋ ਨਾ ਬੈਠੋ।
ਹੋਰ
ਮੈਂ ਤਾਂ ਤਾਂ ਕਰਕੇ ਕੱਲੀ ਲੰਘ ਗਈ।
ਚੱਲ ਕੋਈ ਨਾ,
ਬਾਬਿਆਂ ਦੀ ਗੱਡੀ ਗਈ, ਮੌਜ ਨਾਲ ਬੈਠ ਕੇ ਗਈ, ਮੌਜ ਨਾਲ ਬੈਠ ਕੇ ਆਈ। ਕਿੱਥੇ ਟਰਾਲੀਆਂ 'ਚ ਧੱਕੇ ਖਾਂਦੇ ਫਿਰਦੇ।
ਤੂੰ ਤਾਂ ਹੀ ਕਰਦੀ ਆ ਜਦੋਂ ਸੁਨਾਮ ਜਾਣਾ ਹੁੰਦਾ, ਆ ਜਾ ਮਿੰਦੋ ਮੇਰੇ ਕੰਮ ਛਡਾ ਦਿੰਨੀ ਆ।
ਨਾ ਮੈਨੂੰ ਦੇਤੀ ਤੀ ਮੇਰੇ ਮੁੰਡੇ ਨੇ ਖਬਰ ਤੇਰੀ ਵੀ ਆਈ ਤੀ, ਟੱਪਦੀ ਸੀਗੀ। ਹਾਂ, ਊਈਂ ਮੱਚਣ ਲੱਗ ਜਾਣੀ ਆ।
ਨਹੀਂ ਸੱਚ ਹਾਂ, ਮੈਂ ਦੱਸ ਕੇ ਤੀ ਤੇਰੇ ਮੁੰਡੇ ਨੂੰ, ਮਹਾ ਨਹੀਂ ਉਹ ਤਾਂ ਮਿਲ ਗਿਆ ਕਰਨੈਲ ਤਾਂ।
ਹਾਂ। ਕੌਣ ਮਿਲ ਗਿਆ? ਤੈਨੂੰ ਕਿਹਾ ਤਾਂ ਹੈਗਾ ਤੀ ਇੱਥੇ ਫਿਰ ਭੌਂਕਦਾ।
ਨਹੀਂ ਮਿਲ ਗਿਆ, ਕਾਹਦਾ ਮਿਲ ਗਿਆ, ਉਹ ਤਾਂ ਨਾ ਮਿਲਿਆ।
ਕੀ ਹੋ ਗਿਆ ਨੀ?
ਨਹੀਂ ਉਹ ਤਾਂ ਬਾਹਲਾ ਕੁਛ ਹੋ ਗਿਆ। ਨਹੀਂ ਤੂੰ ਤਾਂ ਮੈਨੂੰ ਮਿਲੀ ਨਹੀਂ, 2 ਦਿਨ ਹੋ ਗਏ। ਨਹੀਂ ਉਹ ਤਾਂ ਬੌਲਾ ਕਮਲਾ ਹੋਇਆ ਪਿਆ, ਨੂੜ ਕੇ ਲਿਆਂਦਾ ਰੱਸਿਆਂ ਨਾਲ ਬੰਨ ਕੇ ਭੈਣੇ, ਨੰਗ ਧੜੰਗਾ ਉਹ ਤਾਂ ਸੜੇ ਜੇ ਕੱਛੇ 'ਚ, ਪਤਾ ਨਹੀਂ ਕਿਹੜੀ ਹਾਲਤ ਆ।
ਹਾਂ।
ਨਹੀਂ ਉਹਦੀ ਤਾਂ ਬੁਰੀ ਹਾਲਤ, ਗਲ 'ਚ ਹਾਰ ਲਮਕਾਈ ਫਿਰਦਾ। ਨਹੀਂ ਇੱਕ ਗੱਲ ਤਾਂ ਹੈਗੀ, ਮੈਨੂੰ ਤਾਂ ਨਹੀਂ ਲੱਗਦਾ ਵੀ ਪ੍ਰੀਤੋ ਦੇ ਸਦਮੇ 'ਚ ਇੰਨਾ ਹੋ, ਇੰਨਾ ਤਾਂ ਇਹ ਇੰਨਾ ਲੰਡਾਗਾ, ਇਹ ਕਿਸੇ ਨੂੰ ਇੰਨਾ ਦਿਲ ਤੇ ਤਾਂ ਲਾਉਂਦਾ ਨਹੀਂ।
ਐ ਨੀ, ਤੂੰ ਇੱਕ ਗੱਲ ਦੇਖ ਲੈ, ਮਾਲਕ ਜਦੋਂ ਕਰਦਾ ਨਾ ਚੰਗੇ ਲਈ ਕਰਦਾ ਹੈ।
ਹਾਂ ਇਹ ਤਾਂ ਹੈ,
ਇੱਥੇ ਆ ਨਰਕ ਸੁਰਗ ਬਹੁਤ ਕਰੀਆਂ ਨੇ ਉਸ ਬੰਦੇ ਨੇ ਮੇਰੇ ਨਾਲ।
ਸੱਚੀ ਗੱਲ ਆ।
500 ਰੁਪਏ ਦੀ ਚੀਜ਼ ਦਵਾ ਕੇ ਦੁੱਗਣਾ ਤਾਂ ਮੇਰੇ ਤੋਂ ਕੰਮ ਲੈਂਦਾ ਹੈ, ਨਾਲੇ ਸਾਰੇ ਪਿੰਡ 'ਚ ਮੇਰੀ ਬੰਡੀ ਕਰ ਦਿੰਦਾ, ਲਾਭੋ ਨੂੰ ਆਹ ਦਵਾਇਆ, ਆਹ ਦਵਾਇਆ। ਮੇਰੀ ਹਾਂ ਫਿਰ ਲੰਘੀ ਵਿੱਚ ਦੀ।
ਨਹੀਂ ਲੰਘਦੀਆਂ ਨਹੀਂ ਗਾੜੀਆਂ ਜਨਾਨੀਆਂ ਤੋਂ ਬਿਨਾਂ ਨਹੀਂ ਸੀ ਬੋਲਦਾ ਆਪਾਂ ਨੂੰ ਗਾੜੀਆਂ ਤੋਂ।
ਹਾਂ, ਹੁਣ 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 ਲੱਗੂ ਪਤਾ।
ਆਹ ਦੇਖ ਲੈ ਰੱਬ ਨੇ ਦਿਖਾਤਾ ਫਿਰ।
ਦਿਖਾ ਤੇ ਇੱਥੇ ਤਾਰੇ। ਹਾਂ, ਪਤਾ ਲੱਗੂ।
ਹਾਂ ਪਾਣੀ ਵੀ ਨਹੀਂ ਲੰਘਦਾ ਹੁਣ, ਸੁੱਧ ਬੁੱਧੀ ਨਹੀਂ ਦੁਨੀਆਦਾਰੀ ਦੀ, ਨਹੀਂ ਕਿਵੇਂ ਆ ਕਿਵੇਂ ਨਾ।
ਹਲ ਤਾਂ ਦੇਖ, ਹਜੇ ਤਾਂ ਤੂੰ ਦੇਖੀ ਕੀ ਕੁਛ ਬਣੂ ਉਹਦੇ ਨਾਲ, ਕੀ ਕੁਛ ਬਣੂ। ਤੇ ਇੱਥੇ ਆ, ਇੱਥੇ ਤੂੰ ਆ, ਇੱਥੇ ਮੈਂ ਆ। ਨਰਕ ਸੁਰਗ ਉਰੀ ਦਿਖਾ ਦਿੰਦਾ ਰੱਬ, ਉੱਤੇ ਜਾਣ ਦੀ ਲੋੜ ਨਹੀਂ ਹੁਣ ਤਾਂ।
ਨਹੀਂ ਚੱਲ ਉਹ ਤਾਂ ਮੈਂ ਤੇਰੀ ਗੱਲ ਮੰਨਦੀ ਆ, ਮੈਂ ਤਾਂ ਐਂ ਕਹਿੰਦੀ ਮੈਂ ਆਪਾਂ ਜਾਣ ਆਈਏ ਮਾੜਾ ਜਿਹਾ ਪਤਾ ਲੈ ਆਉਂਦੇ ਆ।
ਹਾਂ, ਆਪਾਂ ਨੀ ਜਾਂਦੇ ਬਈ, ਉਹਦੀ ਤੀਵੀਂ ਦਾ ਸੁਭਾਅ ਨਹੀਂ ਪਤਾ ਕੀ ਬੋਲੇ।
ਨਹੀਂ ਗੱਲ ਤਾਂ ਸੁਣ ਲੈ ਪਹਿਲਾਂ, ਬੇਲੱਖਣੀਏ ਆਪਾਂ ਗਾਹਾਂ ਦੀ ਬਾਹਲੀ ਹਮਦਰਦੀ ਨਾ ਜਾਣਾ।
ਹਾਂ।
ਨਹੀਂ ਮਾੜੀ ਮੋਟੀ ਖਬਰ ਮਿਲੂ, ਖਬਰਸਾਰ ਤਾਂ ਮਿਲੂ ਵੀ ਆਖਰ ਗੱਲ ਕੀ ਹੋਈ ਆ।
ਨਹੀਂ ਨਹੀਂ, ਬੱਸ ਕਰ, ਉਹਦੀ ਤੀਵੀਂ ਚਾਰੇ ਚੱਕ ਕੇ ਮਗਰ ਪੈ ਜੂ, ਰਹਿਣ ਦੇ, ਤੂੰ ਕੀ ਕਰਨਾ।
ਨਹੀਂ ਉਹ ਤਾਂ ਮੂੰਹ ਟੱਡੀ ਪਈ ਆ, ਉਹਨੇ ਕੀ ਬੋਲਣਾ। ਉਹ ਹੈਗੀ ਬਲਵੀਰੋ ਜੀ, ਉਹ ਜ਼ਰੂਰ ਮਾਰਦੀ ਆ ਟੌਂਟਾਂ ਜੀਆਂ, ਉਹਨੂੰ ਆਪਾਂ ਕੀ ਸਮਝਦੇ ਆ।
ਨਾ ਨੀ, ਸੀਬੋ ਨੂੰ ਕੀ ਹੋ ਗਿਆ?
ਸੀਬੋ ਤਾਂ ਇੰਨੀ ਬਿਮਾਰ ਆ, ਨਹੀਂ ਇਹ ਤਾਂ ਹੁਣ ਛੁੱਟੀ ਮਿਲੀ ਹਸਪਤਾਲ ਚੋਂ।
ਲੈ।
ਤੇਰੇ ਮੁੰਡੇ ਨੂੰ ਕਹਿ ਕੇ ਤਾਂ ਆਈ ਤੀ, ਨਹੀਂ ਉਹਨੇ ਫਿਰ ਤੈਨੂੰ ਪੂਰੀ ਗੱਲ ਨਹੀਂ ਦੱਸੀ।
ਫੇਰ ਤਾਂ ਭੈਣੇ ਮੇਰੀ ਗੱਲ ਸੁਣ ਲੈ, ਲੈ ਤੂੰ ਐਂ ਦੇਖ ਲੈ, ਸੀਬੋ ਨੀ ਕੁਛ ਕਰਾਇਆ ਕਰਨੈਲ ਤੇ, ਹੁਣ ਬਹਾਨਾ ਲਾ ਕੇ ਆਪ ਪਈ ਆ।
ਵੀ ਮੈਂ ਵੀ ਤੇਰੇ ਨਾਲ ਬਿਮਾਰ ਆਂ। ਸੀਬੋ ਨੂੰ ਐ ਤੀ ਵੀ ਇਹ ਉੱਪਰ ਦੀਆਂ ਜਨਾਨੀਆਂ ਪਿੱਛੇ ਫਿਰਦਾ, ਮੇਰੇ ਕੋਲੇ ਆਉਂਦਾ ਨਹੀਂ।
ਹਾਂ।
ਤਾਂ ਕਰਕੇ ਇੱਥੇ ਇਹਦੇ ਨਿਕਲੂ ਵਿੱਚੋਂ ਵਿੱਚੋਂ ਹਾਂ, ਨਿਕਲੂ ਗੱਲ ਵਿੱਚੋਂ, ਤੂੰ ਦੇਖ ਲਈ।
ਉਹ ਤਾਂ ਭੈਣੇ ਉਲਟੀ ਪੈ ਗਈ, ਹਾਂ।
ਹੁਣ ਤੂੰ ਕਿੱਧਰ ਨੂੰ ਜਾ ਰਹੀ ਹੈ? ਕਿੱਧਰ? ਘਰ ਤਾਂ ਇੱਧਰ ਆ, ਇੱਧਰ ਕੀ ਕਰਨ ਜਾਨੀ ਹੈ ਤੂੰ?
ਇੱਧਰ ਤਾਂ ਮਾਮਣਾ ਜਿਹਾ ਹੋਰ ਕੰਮ ਜਾਂਦੀ ਤੀ। ਚੱਲ ਫਿਰ ਤੂੰ ਮੈਨੂੰ ਘਰੇ ਲੈ ਚੱਲ, ਫਿਰ ਜਾਇਓ ਇਹਨਾਂ ਦੇ ਤਾਂ ਮੈਂ।
ਤੂੰ ਤਾਂ ਬਾਹਲੇ ਪਿੰਡ ਚ ਗੇੜੇ ਦਿੰਦੀ ਆ ਬਾਹਲੇ।
ਸਿਉਣੇ ਦਿੱਤੇ ਹੋਏ ਤੇ ਲੱਭ ਉਹਨਾਂ ਦੇ ਜਾਣਾ ਤੀ। ਤੂੰ ਕੰਮ ਜਾਂ ਨਿਬੇੜ, ਆਪਾਂ ਫਿਰ ਕਰਨੈਲ ਕੇ ਚੱਲਦੇ ਆਂ।
ਆਥਣੇ ਚੱਲਾਂਗੇ, ਦੇਖ ਮੇਰੇ ਪਏ ਨੇ ਕੰਮ, ਸਾਡੇ ਲੱਗ ਰਹੇ ਨੇ ਦਿਹਾੜੀਏ, ਮੈਂ ਤਾਂ ਦੁਪਹਿਰ ਦੀ ਰੋਟੀ ਬਣਾਉਣੀ ਆ ਉਹਨਾਂ ਦੀ ਹਜੇ। ਆਥਣੇ ਚੱਲਾਂਗੇ।
ਚੱਲ ਕੋਈ ਨਾ, ਪਰ ਅੱਜ ਚੱਲਾਂਗੇ। ਚੰਗਾ ਚੱਲ ਤੂੰ ਫਿਰ ਮੈਨੂੰ ਘਰੇ ਲੈ ਚੱਲ ਹੁਣ।
ਬਹਿ ਜਾ।
ਸ਼ੁਕਰ ਆ ਤੂੰ ਮੈਨੂੰ ਮਿਲ ਗਈ। ਚੱਲ।
ਬਹਿ ਗਈ?
ਹਾਂ।
ਇਹ ਚੱਲ।
ਫੋਟੋ ਦਾ ਸਿਰਾ ਲਾਤਾ ਬਸ, ਦੇਖਦੀ ਜਾ।
ਆਹ ਵਾਲੇ ਪਹਾੜ ਆਏ ਆ।
ਹਾਂ।
ਬੇਬੀ, ਉਹ ਦੇਖੋ, ਉਹ ਦੇਖੋ ਤਾਂ ਸਹੀ।
ਕੀ?
ਲੇਕ, ਲੋਕੀ ਬੋਟਿੰਗ ਵੀ ਕਰ ਰਹੇ ਨੇ।
ਹਾਂ ਹਨਾ।
ਮੈਂ ਵੀ ਕਰਨੀ ਹੈ।
ਅੱਛਾ, ਬੋਟਿੰਗ ਵੀ ਕਰਨੀ ਆ?
ਹਾਂ ਬੇਬੀ, ਕਰਦੇ ਆ ਨਾ, ਬਹੁਤ ਮਜ਼ਾ ਆਏਗਾ।
ਉਹ ਕਾਂ ਨੂੰ ਮਜ਼ਾ ਮੁਜ਼ਾ ਯਾਰ, ਉਹਦਾ ਕੀ ਆ ਕਿਸ਼ਤੀ ਦਾ ਯਾਰ, ਉੱਥੇ ਉਲਟ ਗਈ ਔਖਾ ਹੋ ਜਾਊਗਾ। ਮੈਂ ਤਾਂ ਕਦੇ ਬੈਠਿਆ ਨਹੀਂ ਹੈਗਾ ਕਿਸ਼ਤੀ ਕੁਸ਼ਤੀ ਚ ਨਾਲੇ।
ਬੇਬੀ, ਉਹ ਕਿਸ਼ਤੀ ਉਲਟਦੀ ਨਹੀਂ ਹੈ, ਮੈਨੂੰ ਪਤਾ ਹੈ, ਸਾਰੀ ਸੇਫਟੀ ਹੁੰਦੀ ਹੈ। ਅਸੀਂ ਪੈਰਾਂ ਨਾਲ ਬਸ ਐ ਐ ਕਰਕੇ ਚਲਾਣਾ ਹੈ।
ਤੈਨੂੰ ਕੀ ਪਤਾ, ਤੂੰ ਕੀ ਆਈ ਆ ਪਹਿਲਾਂ ਉਰੇ?
ਉਰੇ ਤਾਂ ਨਹੀਂ ਆਈ, ਪਰ ਚੰਡੀਗੜ੍ਹ ਇੱਕ ਵਾਰ ਕੀਤੀ ਸੀ।
ਅੱਛਾ ਚੰਡੀਗੜ੍ਹ, ਠੀਕ ਆ ਠੀਕ ਆ।
ਹਾਂ, ਸਹੇਲੀਆਂ ਨਾਲ ਗਈ ਸੀ।
ਬਾਹਲਾ ਫਾਇਦਾ ਨਹੀਂ ਹੈਗਾ, ਮੈਨੂੰ ਤਾਂ ਕੋਈ ਫਾਇਦੇ ਵਾਲੀ ਗੱਲ ਲੱਗਦੀ ਨਹੀਂ ਹੈਗੀ ਉਹ ਚ ਕੀ ਆ, ਪਾਣੀ ਚ ਫਿਰੀ ਜਾਓ।
ਮਜ਼ਾ ਆਏਗਾ ਨਾ। ਹੋਰ ਆਪਾਂ 3 ਦਿਨ ਕਰਨਾ ਵੀ ਕੀ ਹੈ, ਇਹ ਵੀ ਤਾਂ ਦੇਖੋ ਨਾ। ਅਸੀਂ ਅੱਜ ਬੋਟਿੰਗ ਕਰਦੇ ਹਾਂ, ਕੱਲ ਨੂੰ ਫਿਰ ਸੀਨ ਨੂੰ ਇੰਜੋਏ ਕਰਾਂਗੇ, ਹੋਰ ਸੀਨਰੀ ਬਿਊਟੀ ਦੇਖਾਂਗੇ।
ਜੈਸਮੀਨ, ਮੇਰੀ ਗੱਲ ਸੁਣ ਲੈ, 2 ਦਿਨ ਮੈਂ ਵੱਧ ਤੋਂ ਵੱਧ ਰਹਿ ਸਕਦਾ, 3 ਦਿਨਾਂ ਦਾ ਯਾਰ ਮੈਂ ਤੈਨੂੰ ਕਹਿ ਨਹੀਂ ਸਕਦਾ।
2 ਦਿਨ? ਪਰ ਕਿਉਂ?
ਮੈਂ ਤਾਂ ਯਾਰ ਪਹਿਲੀ ਬਹਾਨਾ ਲਾ ਕੇ ਆਇਆ ਘਰੇ। ਮੈਂ ਤਾਂ ਆਪਦੇ ਆੜੀ ਦੀ ਮਾਂ ਦਾ ਖੂਨ ਘਟਾਤਾ ਇਸ ਗੱਲ ਦੇ ਮਾਰੇ ਨੇ, ਮਾਂ ਮੇਰਾ ਖੂਨ ਚਾਹੀਦਾ। ਮੈਂ ਤਾਂ ਬਹਾਨਾ ਲਾ ਕੇ ਆਇਆ ਘਰੇ, ਮੈਂ ਤਾਂ ਉਹਨੂੰ ਖੂਨ ਦੇਣ ਜਾਣਾ।
ਬੇਬੇ, ਤੁਸੀਂ ਮੈਨੂੰ ਝੂਠ ਬੋਲ ਰਹੇ ਹੋ, ਤੁਸੀਂ ਕਿਉਂ ਨਹੀਂ ਮੇਰੇ ਨਾਲ ਟਾਈਮ ਸਪੈਂਡ ਕਰ ਰਹੇ?
ਤੇ ਹੋਰ ਟਾਈਮ ਕੀ ਕਰੂੰਗਾ ਯਾਰ, ਮੈਂ ਤੈਨੂੰ ਕਹੀ ਜਾਂਦਾ ਵੀ 2 ਦਿਨ ਲਾ ਜਾਂਗੇ ਆਪਾਂ।
ਆਪਾਂ ਫਿਰ ਚੱਲਦੇ ਹਾਂ ਨਾ ਥੱਲੇ, ਬੋਟਿੰਗ ਕਰਦੇ ਹਾਂ।
ਥੱਲੋਂ ਤਾਂ ਹੁਣ ਆਇਆ, ਬੌਲੀ ਹੋਈ ਆ ਤੂੰ। ਆਪਾਂ ਤਾਹਾਂ ਚੱਲਦੇ ਆ ਥੱਲੇ ਜਾਣ ਦੀ ਬਜਾਏ।
ਤਾਹਾਂ ਵੀ ਚੱਲਾਂਗੇ, ਪਰ ਪਹਿਲਾਂ ਨੀਚੇ ਬੋਟਿੰਗ ਇਸੇ ਟਾਈਮ। ਤੁਸੀਂ ਮੇਰਾ ਕਹਿਣਾ ਕਿਉਂ ਨਹੀਂ ਮੰਨ ਰਹੇ?
ਯਾਰ ਮੰਨਦੀ ਨਹੀਂ ਹੁੰਦੀ ਇੱਕ ਤਾਂ ਤੂੰ।
ਤੇ ਤੁਸੀਂ ਨਹੀਂ ਮੰਨ ਰਹੇ।
ਬੋਟਿੰਗ 'ਚ ਦੱਸ। ਚੱਲ ਕੋਈ ਨਾ, ਬੋਟਿੰਗ ਦਾ ਦੇਖਾਂਗੇ ਆਪਾਂ, ਥੱਲੇ ਜਾ ਕੇ ਦੇਖਾਂਗੇ।
ਨਾਲੇ ਮੈਨੂੰ ਭੁੱਖ ਵੀ ਲੱਗੀ ਹੈ। ਉਹ ਦੇਖੋ ਰੈਸਟੋਰੈਂਟ, ਆਪਾਂ ਉੱਥੇ ਨਾ ਸੈਂਡਵਿਚ ਖਾਵਾਂਗੇ, ਨਾਲੇ ਕੋਲਡ ਡਰਿੰਕ ਪੀਵਾਂਗੇ।
ਤਲਿਆ ਫਲਿਆ ਜਾਂ ਬੜਾ ਖਾਂਦੇ ਨਹੀਂ ਹੁੰਦੇ, ਤਲੇ ਫਲੇ 'ਚ ਕੀ ਫਾਇਦਾ ਯਾਰ, ਐਵੇਂ weight ਵਧੀ ਜਾਊਗਾ ਹੁਣ।
ਸੈਂਡਵਿਚ ਕੋਈ ਤਲਿਆ ਵਾ ਨਹੀਂ ਹੈ, ਠੀਕ ਹੈ?
ਨਾਲੇ ਮੈਂ ਤਾਂ ਛੱਡ ਰੱਖਿਆ, ਮੈਂ ਤਾਂ ਚਾਹ ਵੀ ਘੱਟ ਪੀਣ ਲੱਗ ਗਿਆ ਹੁਣ। ਕਿਤੇ ਐ ਨਾ ਕਹੀਂ ਖਵਾਉਣ ਦਾ ਮਾਰਾ ਕਹਿੰਦਾ ਖਾ ਲਈ ਜਿਹੜਾ ਕੁਝ ਖਾਣਾ ਉੱਥੇ, ਪੈਸੇ ਆਪਣੇ ਕੋਲ।
ਗੱਲ ਤਾਂ ਇਹੀ ਹੈ, ਤੁਸੀਂ ਕੰਜੂਸ ਹੋ ਬਹੁਤ ਜ਼ਿਆਦਾ। ਹਾਂ।
ਕੰਜੂਸੀ ਦੀ ਗੱਲ ਨਹੀਂ ਹੈਗੀ, ਜਦੋਂ ਆਪਾਂ ਪੰਜਾਬ 'ਚ ਵਾਗੇ ਨਾ, ਉੱਥੇ ਤੈਨੂੰ ਕੁਲਚਾ ਖਵਾ ਕੇ ਉੱਤੋਂ ਦੀ ਗੰਨੇ ਦਾ ਜੂਸ ਪਿਆਉਂ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ ਯਾਰ।
ਨਾ ਮੈਂ ਕੁਲਚਾ ਖਾਣਾ, ਨਾ ਮੈਂ ਗੰਨੇ ਦਾ ਜੂਸ। ਤੁਸੀਂ ਮੇਰੇ ਨਾਲ ਨੀਚੇ ਚਲੋ, ਆਪਾਂ ਬੋਟਿੰਗ ਵੀ ਕਰਾਂਗੇ, ਸੈਂਡਵਿਚ ਵੀ ਖਾਵਾਂਗੇ, ਨਾਲ ਕੋਲਡ ਡਰਿੰਕ ਵੀ ਪੀਵਾਂਗੇ।
ਇਹ ਨਹੀਂ ਹੁਣ ਹਟਦੀ, ਇਹ ਤਾਂ 4-5 ਹਜ਼ਾਰ ਨੂੰ ਤੂੰ ਖਲਵਾਊਗੀ ਹੁਣ।
ਚਲੋ ਨਾ ਬੇਬੀ, ਐ ਕਿਉਂ ਕਰਦੇ ਹੋ?
ਹੈ ਚੱਲ ਫਿਰ, ਚੱਲ ਚੱਲ ਕਿਤੇ ਤਾਂ ਚੱਲੀਏ, ਆ ਜਾ।
ਅੱਛਾ, ਫੋਟੋਸ ਤਾਂ ਇੱਥੇ ਠੀਕ ਆ ਗਈਆਂ ਨਾ?
ਫੋਟੋ ਤਾਂ ਪੂਰੀਆਂ ਵਧੀਆ ਨੇ, ਇਹ ਤਾਂ ਹੁਣ ਪਾ ਦੇ ਇੰਸਟਾ ਤੇ ਤੂੰ।
ਠੀਕ ਹੈ, ਬਾਕੀ ਫਿਰ ਆਪਾਂ ਨੀਚੇ ਜਾ ਕੇ ਕਰਦੇ ਹਾਂ।
ਹਾਂ ਆ ਜਾ ਆ ਜਾ ਆ ਜਾ।
ਚਲੋ ਚਲੋ।
ਉਹ ਪ੍ਰਾਈਵੇਟ ਰੱਖਿਆ ਕਰ ਅਕਾਊਂਟ ਜੇ ਇਹਨੂੰ ਨਾਲੇ ਹੁਣ ਤੂੰ।
ਹਾਂ, ਪ੍ਰਾਈਵੇਟ ਹੀ ਹੈ, ਟੈਨਸ਼ਨ ਕਿਉਂ ਲੈਂਦੇ ਹੋ ਤੁਸੀਂ?
ਹਾਂ ਚੱਲ ਬੈਠ ਫਿਰ, ਉਧਰ ਦੀ ਆ ਜਾ।
ਓ ਠੀਕ ਹੈ, ਠੀਕ।
ਗ੍ਰਿਲਡ ਸੈਂਡਵਿਚ ਖਾਊਂਗੀ ਮੈਂ, ਪਹਿਲਾਂ ਹੀ ਦੱਸਦਾ।
ਲੈ ਦੇਖਾਂ ਅੰਬੋ, ਅੰਬੋ ਅੰਬੋ ਹੋਟ ਘਰੇ ਤਾਂ ਕੋਈ ਦੀਂਦਾ ਨਹੀਂ ਹੈਗਾ, ਬਾਬਾ ਹੀ ਪਿਆ ਵਿਚਾਰਾ। ਉਹੀ ਗੱਲ ਹੋ ਗਈ, ਦੇਖ ਲਾ ਆਪ ਤਾਂ ਟੱਪ ਗਈ। ਵੀ ਬੰਦਾ ਦੱਸ ਕੇ ਤਾਂ ਵਗ ਜੇ ਵੀ ਭਾਈ ਮੈਂ ਦੱਸਦਾ ਜਾਵਾਂ, ਵੀ ਕੋਈ ਦੇਖਭਾਲ ਕਰ ਦੂ ਇਹਦੀ।
ਆ ਜਾ ਆ ਜਾ।
ਵੇ ਮੈਨੂੰ ਥੱਲੇ ਲਾ ਲੈ, ਮੈਂ ਡਿੱਗ ਜੂੰਗੀ।
ਉਹ ਨਹੀਂ ਡਿੱਗਦੀ ਹੈ, ਉਂਕ ਗੱਲ ਤਾਂ ਹੈਗੀ ਆ। ਪਹਿਲਾਂ ਤਾਂ ਧੱਕੇ ਹੀ ਖਾਦੇ ਨੇ, ਪਿਆਰ ਤਾਂ ਤੈਨੂੰ ਹੁਣ ਮਿਲ ਰਿਹਾ, ਪਰ ਤੂੰ ਕਦਰ ਨਹੀਂ।
ਕਿਹੜਾ ਪਿਆਰ?
ਕਦਰ ਨਹੀਂ।
ਮੁੱਕੀਆਂ ਨਾ ਖਾਲੀ
ਐ ਕਦੇ ਆਈਆਂ, ਐ ਕਦੇ ਸੋਚਿਆ ਵੀ ਆ ਸੁਪਨੇ ਚ? ਸੋਚਿਆ ਸੁਪਨੇ ਚ?
ਇਹ ਕਬੀਲਦਾਰਾਂ ਦੇ ਕੰਮ ਨਹੀਂ ਹੁੰਦੇ, ਇਹ ਤਾਂ ਤੇਰੇ ਵਰਗੇ ਲੰਡੇ। ਪਰਾਂ ਹੋ ਇੱਧਰ ਹੀ ਉਤਰਨ ਦੇ ਮੈਨੂੰ ਤਾਂ।
ਓਏ ਆ ਲੈ, ਉਹ ਫੋਟੋ ਵਾਲਾ ਕੀ ਹਾਲ ਆ ਬਾਈ?
ਇਹ ਲੈ, ਹਾਂ।
ਹੈਂ, ਬੜੀਆ। ਫੋਟੋ ਖਿੱਚਣਾ ਹੈ? ਅੱਛਾ, ਇਹਦੇ ਨਾਲ ਦੀ ਫੋਟੋ ਚਾਹੀਦੀ ਆ, ਵਕੀਲ ਨੇ ਕਿਹਾ ਸੀਗਾ। ਤੇ ਐਂ ਕਰ, ਕਿੰਨੇ ਪੈਸੇ ਲੈਣੇ ਇੱਕ ਫੋਟੋ ਦੇ? 200। 200। ਹਾਂ ਲੈ, ਐਂ ਕਰ ਫਿਰ ਫੋਟੋ ਖਿੱਚ ਸਾਡੀ ਇੱਕ ਤਾਂ ਆਪਣੀ ਦੋਨਾਂ ਦੀ।
ਵਾਹ ਵੇ ਤੇਰੇ, ਕੰਮ ਕਰ ਆਪਦਾ।
ਨਾ। ਓਏ ਇੱਥੇ ਖਰਚਾ ਕਾਹਦੇ ਵਾਸਤੇ ਕਰਿਆ? ਫੋਟੋਆਂ ਖਿਚਾਉਣ ਦੇ ਮਾਰੇ ਨੇ ਕਰਿਆ। ਇੱਕ ਤਾਂ ਫੋਟੋ ਐਂ ਖਿਚਾਵਾਂਗੇ।
ਮੁੱਕੀ ਮਾਰੂੰ ਤੇਰੇ, ਬਣਿਆ ਫੋਟੋ ਖਿਚਾਉਣ ਦਾ।
ਓਏ ਗੱਲ ਤਾਂ ਸੁਣ ਲੈ।
ਖਿਚਾਉਂਦੀ ਐ ਫੋਟੋ।
ਖੜ ਜਾ ਫਿਰ, ਖੜ ਜਾ।
ਹਾਂ, ਕੀ ਖੜ ਜਾ?
ਆ ਕਿਹਦਾ ਨੰਬਰ ਹੈ?
ਜਿਹਦਾ ਮਰਜ਼ੀ ਹੋਵੇ।
ਵਕੀਲ ਦਾ ਨੰਬਰ ਆ ਉਹਨੇ। ਖੜ ਜਾ ਫਿਰ, ਖੜ ਜਾ।
ਫਿਰ ਲਾਈ ਜਾ, ਮੈਨੂੰ ਕੀ ਹੈ।
ਹੈਲੋ ਵਕੀਲ ਸਾਹਿਬ, ਨਮਸਕਾਰ। ਮੈਂ ਇੱਥੇ ਗਿਆ ਹੋਇਆ ਸੀ ਆਪਣਾ, ਤੁਸੀਂ ਫੋਟੋਆਂ ਖਿੱਚਣ ਭੇਜਿਆ ਸੀਗਾ। ਹਾਂ, ਇਹ ਤਾਂ ਯਾਰ ਫੋਟੋ ਨਹੀਂ ਖਿਚਾ ਰਹੀ। ਲੈ, ਉਹ ਕਹਿੰਦਾ ਫਾਈਲ ਰਿਜੈਕਟ ਹੋਊ ਮੂਹਰੋਂ।
ਹੋ ਜਾਣ ਦੇ।
ਆ ਗੱਲ ਕਰਿਓ, ਗੱਲ ਕਰਿਓ, ਗੱਲ ਕਰ।
ਹੈਲੋ।
ਹਾਂ, ਫੋਟੋ ਤਾਂ ਹੁਣ ਖਿਚਾਉਣੀ ਪਊਗੀ ਕਿ ਨਹੀਂ?
ਪਤਾ ਕੀ ਗੱਲ ਹੈ ਜੀ, ਉਹ ਪੁੱਠੀਆਂ ਸਿੱਧੀਆਂ ਜਿਹੀਆਂ ਫੋਟੋ ਖਿਚਾਈ ਜਾਂਦਾ ਹੈਗਾ, ਊਂ ਖੜ ਖਿੱਚ ਲੈ ਖੜ ਕੇ।
ਪੋਜ ਦਾ ਕਹਿੰਦਾ ਉਹ, ਪੋਜ 'ਚ ਖਿੱਚਣੀ ਪਊ।
ਉਹ ਪੋਜ ਨਹੀਂ ਜੀ, ਇਹ ਤਾਂ ਐ ਉੱਪਰ ਦੀ ਬਾਹ ਪਾ ਕੇ ਕਹਿੰਦਾ ਹੈ।
ਉਹ ਫਿਰ ਪੋਜ ਹੀ ਹੋ ਗਿਆ ਉਹ।
ਅੱਛਾ ਨਾਰਮਲ ਆ ਰੱਖ, ਕਹਿੰਦਾ ਨਾਰਮਲ ਫੋਟੋ ਖਿੱਚ ਲਓ। ਹੱਦ ਹੋਈ ਪਈ ਹੈ ਤੇਰੀ।
ਲੈ ਬਈ ਖਿੱਚੀ।
ਮੇਰੀ ਗੱਲ ਸੁਣ, ਮੈਂ ਦੋ ਮਾਰੂੰਗੀ ਫੜ ਕੇ, ਟਿਕਦੀ ਨਹੀਂ ਹੈਗਾ।
ਖੜਤਾ ਜਾ।
ਨਾ, ਨਾ ਮੈਂ ਫੋਟੋ ਖਿੱਚਾਂ। ਇਹ ਆ ਚੱਕ, ਮੈਂ ਤਾਂ ਚੱਲੀ। ਖੜਾ
ਓਏ ਮੇਰੀ ਗੱਲ ਸੁਣ ਲੈ, ਜੇ ਇੱਥੇ ਹੁਣ ਮੇਰੀ ਗੱਲ ਸੁਣ ਲੈ, ਕੰਮ ਨਾ ਬਣਨ ਨਾਲ ਤਾਂ ਫਾਈਲ ਰਿਜੈਕਟ ਹੋਊ, ਨਾਲੇ ਦੁਬਾਰੇ ਇੱਥੇ ਫੇਰ ਆਉਣਾ ਪਊ। ਉਰਾਂ ਆ ਜਾ, ਉਰੇ ਤਾਂ, ਉਰੇ ਆ, ਉਰੇ ਆ, ਉਰੇ।
ਮੈਂ ਨਹੀਂ ਆਉਂਦੀ।
ਉਰੇ ਤਾਂ।
ਮੈਂ ਤਾਂ ਛਾਲ ਮਾਰ ਕੇ ਮਰ ਜੂ।
ਹਾਂ।
ਪਰ ਮੈਂ ਫੋਟੋ ਨਹੀਂ ਕਰਾਉਂਦੀ।
ਗੱਲ ਤਾਂ ਸੁਣ ਲੈ।
ਮੈਂ ਤਾਂ ਇੱਧਰ
ਮੈਂ ਜੇ ਕੰਮ ਨਾ ਬਣਿਆ ਨਾਲੇ ਤਾਂ ਦੁਬਾਰੇ ਆਉਣਾ ਪਊ। ਹੁਣ ਤਾਂ ਮੈਂ ਅੱਧ ਦਿੰਨਾ ਵੀ ਆ, ਫਿਰ ਮੈਂ ਤੈਨੂੰ ਅੱਧ ਵੀ ਨਹੀਂ ਦੇਣਾ। ਮੈਂ ਤੈਨੂੰ ਇੱਕ ਗੱਲ ਦੱਸਤੀ, ਉਹ ਫਾਈਲ ਕਰਕੇ ਤਾਂ ਸਾਰਾ ਕੰਮ ਅੜ ਜੂਗਾ ਤੇਰਾ। ਆਏ ਕਾਹਦੇ ਖਾਤਰ ਆ? ਉਹਦਾ ਤਾਂ ਕੰਮ ਕਰਨਾ ਨਹੀਂ ਜਿਹਦੇ ਖਾਤਰ ਆਇਆਂਗੇ।
ਬੜਾ ਸਿਆਪਾ ਪਿਆ, ਕਿੱਥੋਂ ਮੇਰੇ ਗਲ ਪੈ ਗਿਆ।
ਚੱਲ ਉਧਰ ਆ, ਫੋਟੋ ਤਾਂ ਖਿਚਾਉਣੀ ਪਊਗੀ।
ਆ ਜਾ।
ਹੱਥ ਫੜਾ ਐ।
ਆ ਨਾ ਆਏ ਨਹੀਂ, ਸਿੱਧਾ ਚੱਲ। ਮੈਂ ਨਹੀਂ ਫੋਟੋ ਫੋਟੋ ਕਰਾਉਂਦੀ ਐ ਤੇਰੇ ਨਾਲ।
ਲੈ, ਉਹ ਫੋਟੋਆਂ ਖਿਚਾਉਣ ਤਾਂ ਆਇਆ, ਹੋਰ ਇੱਥੇ ਮੇਰੇ ਸਾਲੇ ਦਾ ਕੀ ਕਰਨਾ ਆ ਤੂੰ? ਗੱਲ ਸੁਣ ਲੈ, ਨਾਲੇ ਤਾਂ ਇੰਨਾ ਖਰਚਾ ਹੋ ਗਿਆ, ਨਾਲੇ ਫਿਰ ਫੋਟੋਆਂ ਨਹੀਂ ਖਿਚਾਉਣੀਆਂ, ਇਹ ਤਾਂ ਤੇਰੀ ਗੱਲ ਗਲਤ ਹੈ।
ਹੋਈ ਜਾਵੇ ਖਰਚਾ।
ਵਕੀਲ ਦਾ ਬਿੰਦੇ ਬਿੰਦੇ ਫੋਨ ਆਈ ਜਾਂਦਾਗਾ, ਉਹ ਕਹਿੰਦਾ ਫਾਈਲ ਰਿਜੈਕਟ ਹੋਊ, ਕੱਟੀ ਜਾਊ ਫਾਈਲ, ਫਿਰ ਆ ਮੂੰਹ ਨਹੀਂ ਰਹਿਣਾ ਤੇਰਾ।
ਜਹੇ ਜਾ ਤੂੰ ਹੈ ਨਾ, ਉਹ ਵਕੀਲ ਵੀ ਉਹੇ ਜੀ ਹੈ।
ਹਾਂ। ਹਾਂ।
ਹਾਂ, ਉਹ ਤਾਂ ਮੈਂ ਉਦੋਂ ਹੀ ਦੇਖ ਲਿਆ।
ਗੱਲ ਤਾਂ ਸੁਣ।
ਬੜੇ ਘਸਾੜੇ ਵਾਲਾ।
ਇੱਕ ਮਿੰਟ, ਸਿੱਧੀ ਖੜੀ ਆ ਦੇ, ਆ ਦੇ, ਹਟ ਤਾਂ ਜਾ। ਐ ਐ ਕਰੀ, ਐ ਕਰੀ, ਐ ਐ ਕਰ, ਐ ਆ ਦੇ। ਇੱਕ ਤਾਂ ਐ ਫੋਟੋ ਐ।
ਐ ਖੜ ਜਾ, ਖੜ ਤਾਂ ਜਾ।
ਖੜ ਜਾ, ਐ ਫੋਟੋ ਤੇ ਇੱਕ ਐ ਐ ਐ ਫੋਟੋ ਐ।
ਆਏ ਫੋਟੋ, ਇੱਕ ਆਏ ਫੋਟੋ ਵੀ ਹੋ ਜੂਗੀ ਹਨਾ? ਆਏ ਹੁੰਦੀ ਨੀ ਫੋਟੋ।
ਹੱਦ ਹੋਈ ਪਈ ਐ।
ਇੱਥੇ ਦੁਬਾਰੇ ਆਉਣਾ ਨਹੀਂ ਹੈਗਾ ਫਿਰ, ਮੈਂ ਤੈਨੂੰ ਗੱਲ ਦੱਸਤੀ, ਨਾਲੇ ਵਕੀਲ ਤੈਨੂੰ ਗਾਲਾਂ ਕੱਢੂਗਾ ਵੀ ਹਾਂ।
ਲੋਕ ਦੇਖਣ ਲੱਗ ਗਏ।
ਲੋਕ ਦੇਖੀ ਜਾਣ, ਪਤਾ ਵੀ ਐਡੀ ਦੂਰ ਪਹਾੜਾਂ 'ਚ ਤਾਂ ਨਹੀਂ ਫਿਰਦਾ, ਤੀਵੀਂ ਫੋਟੋ ਨਹੀਂ ਖਿਚਾਉਂਦੀ।
ਮੈਨੂੰ ਤਾਂ ਸੁਣਦਾ ਨੀ, ਬੋਲੀ ਜਾ।
ਓ ਬਾਈ, ਫੋਟੋ ਵਾਲਾ ਮੈਂ ਲਿਆਉਣਾ ਬੁਲਾ ਕੇ।
ਬੇ ਬਸ, ਸੁਣਦਾ ਨਹੀਂ ਮੈਂ। ਹਾਏ ਸਿਆਪਾ।
ਬੇਟੇ।
ਹਾਂ ਫੁੱਫੜਾ।
ਤੂੰ ਥੱਲੇ ਉਤਰ ਜਾ ਯਾਰ, ਇੱਕ ਤੂੰ ਪਹਾੜੀਆਂ ਨੇ, ਇੱਕ ਤੂੰ ਮਾਰਤਾ ਮੈਨੂੰ।
ਬਸ ਥੋੜਾ ਜਿਹਾ ਲੈ ਜਾ, ਇੱਥੇ ਰੋਕ ਆ, ਸਟਾਲ ਤੇ ਰੋਕ। ਭੈਣ ਦਾ ਖਸਮ, ਤੀਵੀਂ ਨੂੰ ਸਿੱਧਰੇ ਪੁੱਧਰੇ ਤੂੰ ਥਾਂ ਚ ਲੈ ਜਾ ਵੀ ਬੰਦਾ ਫਿਰ ਤਾਂ ਲਵੇ।
ਆ ਭਾਈ ਨੂੰ ਆ ਭਾਈ ਨੂੰ ਫੋਟੋ ਦਿਖਾ।
ਖੱਲੀਆਂ ਚੜੀਆਂ, ਥੱਲੇ ਦਾ ਤਰ ਭਾਈ ਤਾਂ ਦੀਂਦਾ ਨੀ ਮੈਨੂੰ।
ਖੜ ਜਾ। ਖੜ ਜਾ, ਖੜ ਜਾ, ਬੋਚ ਕੇ ਬੋਚ ਕੇ, ਐਂ ਟੇਢਾ ਹੋ ਜਾ। ਆ ਭਾਈ ਨੂੰ ਫੋਟੋ ਦਿਖਾ ਦੇ।
ਹੋਰ ਜੀ, ਠੀਕ ਆ?
ਠੀਕ ਹੈ ਜੀ, ਠੀਕ ਆ। ਵਧੀਆ ਸਰ, ਕਿੱਥੋਂ ਆਏ?
ਆਏ ਤਾਂ ਪੁੱਛੋ ਨਾ, ਕੀ ਬਣਾ ਰਹੇ ਹੋ?
ਬਸ ਸਰ, ਬਣਾਉਣਾ ਕੀ, ਲੱਸੀ ਰੋੜ ਰਹੇ ਆ ਲੀਚੀ ਦਾ।
ਆਪਣਾ ਉਹ ਆ, ਤੇ ਮੈਂ ਉਦੋਂ ਗਰਜਨ ਨੂੰ ਕਿਹਾ ਸੀ, ਮੈਂ ਫੋਟੋਆਂ ਕਢਾ ਕੇ ਲਿਆ ਰਾਤੋਂ ਰਾਤ।
ਹੈ, ਆਹੋ, ਫੋਟੋ ਜੀ ਦਿਖਾ ਦੇ।
ਆਹ ਦੇਖ, ਇਹ ਆ ਫੜੀ।
ਮੈਨੂੰ ਦੇ ਦੇ ਇੱਕ।
ਆ ਫੜ। ਇਹ ਨਾ ਆਹ ਬੰਦਾ ਬੁੜੀ, ਇਹ ਇੱਧਰ ਆਏ ਨੇ ਤੁਹਾਡੇ ਕਣੀ। ਆਹ ਬੰਦਾ, ਆਹ ਬੁੜੀ ਇਹਦੇ ਨਾਲ। ਇਹ ਦੇਖਿਆ ਤੁਸੀਂ ਕਿਤੇ?
ਦਿਖਿਆ ਤਾਂ ਨਹੀਂ ਸਰ, ਅੰਦਰ ਹੈ ਨਾ ਉਹ ਲੇਕ ਚ, ਦੇਖ ਕੇ ਆਓ ਉਹਨਾਂ ਨੂੰ।
ਹੈਂ?
ਲੇਕ ਹੈ ਨਾ, ਲੇਕ ਜਿਹੜੀ ਹੈ।
ਹਾਂ।
ਲੇਖ ਕਿਵੇਂ?
ਉਧਰ ਦੇਖੋ ਜੀ, ਉਹ ਜਾ ਕੇ ਨਾ ਅੰਦਰ ਤੇ ਰਾਹ ਗਿਆ ਉਧਰ ਤੇ।
ਲੇਖ ਤਾਂ ਮਾੜੀ ਨੇ, ਭੈਣ ਦਾ ਖਸਮ, ਕੱਲ ਦੇ ਚੱਲੇ ਹੋਏ ਆ, ਭੁੱਖੇ ਢਿੱਡ ਫਿਰਦੇ ਆ। ਹੈਂ?
ਬੰਦਾ ਤਾਂ ਲੱਗਦਾ ਦੇਖਿਆ ਵੈਸਾ ਲੱਗਦਾ ਯਾਰ।
ਦੇਖੇਗਾ।
ਦੇਖਿਆ ਹੋਇਆ? ਦੱਸ ਮਾੜਾ ਜਿਹਾ।
ਭਾਈ ਉਧਰ ਜਾ ਕੇ ਆਓ ਨਾ, ਉਧਰ ਜਾਓ, ਉਹ ਗਿਆ ਨਾ ਹਰਿਆਣਾ ਟੂਰਿਜ਼ਮ ਹੈ ਨਾ ਉੱਥੇ।
ਹਾਂ,
ਹਾਂ।
ਮਾਂ ਚ ਗਿਆ ਰਸਤਾ ਅੰਦਰ ਲੇਕ ਤੇ।
ਨਹੀਂ, ਅਸੀਂ ਆਏ ਤਾਂ ਇਧਰੋਂ ਆ, ਉਹ ਭੈਣ ਦਾ 3 ਕਿਲੋਮੀਟਰ ਤੇ ਟੋਬੇ ਜੇ ਉੱਤੋਂ ਦੀ ਫਿਰ ਲਏ, ਉੱਥੇ ਕੋਈ ਨਹੀਂ ਹੈਗਾ। ਟੋਬਾ ਨਹੀਂ ਛੁਡਾ ਸਿੱਧਾ ਸੇਮ ਆਈ ਹੋਈ ਆ ਤੁਹਾਡੇ ਟੋਬੇ ਨੂੰ, ਟੋਬੇ ਕੋਲੇ।
ਹਾਂ ਜੀ, ਹਾਂ ਜੀ, ਇਹੀ ਹੈ, ਇਹੀ ਹੈ ਜੀ।
ਤੇ ਉਹ ਐਂ ਕਰਕੇ ਮਹਾ ਜੇ ਤੇਰੀ ਨਿਗਾਹ ਪੈਂਦੀ ਆ ਸਾਨੂੰ ਤਾਂ ਐਂ ਸੀ ਮੈਂ ਇੱਥੇ ਚਾਹ ਪਾਣੀ ਪੀਣ ਰੁਕਿਆ ਹੋਊਗਾ। ਰੁਕਿਆ
ਇਹ ਤਾਂ ਬਾਬੂ ਤਾਂ ਕਹਿੰਦਾ ਉਧਰ ਲਾਂਗੇ, ਬਾਬੂ ਕਹਿੰਦਾ।
ਇੱਧਰ ਤੋਂ ਨਹੀਂ ਆਇਆ ਸਰ ਫਿਰ।
ਆਪਣੇ ਕੋਲੇ ਕੀ
ਉੱਪਰ ਜਾ ਕੇ ਨਾ, ਉੱਪਰ ਗਾਹਾਂ ਜਾ ਕੇ ਨਾ ਵਾਟਰਫਾਲ ਵੀ ਹੈ ਇੱਕ।
ਕੀ ਕੀ ਮਿਲਦਾ ਆਪਣੇ ਕੋਲੇ?
ਸਰ ਆਪਣੇ ਕੋਲ ਤਾਂ ਬ੍ਰੈਡ ਆਮਲੇਟ ਹੈ, ਮੈਗੀ ਹੈ।
ਜਰਦਾ ਤਾਂ ਨਹੀਂ ਹੈਗਾ?
ਜਰਦਾ ਨਹੀਂ ਹੈ, ਪਰਾਂਠੇ ਹੈ ਜੀ।
ਜਰਦਾ ਲੈ ਲਾ ਯਾਰ।
ਜਰਦਾ ਤਾਂ ਅੰਸ਼ੁਲ ਹੈ, ਅੰਸ਼ੁਲ।
ਨਹੀਂ ਨਹੀਂ, ਤੂੰ ਐਂ ਕਰੀ, ਐਂ ਯਾਰ, ਅਸੀਂ ਹੋਰ ਕੋਈ ਗੱਲ ਨਹੀਂ, ਉਹ ਨਾ ਮੇਰਾ ਸਾਲਾ ਸਾਨੂੰ ਪਤਾ ਨਹੀਂ ਸੀ ਵੀ ਇਹ ਏਡੀ ਦੂਰ ਨਿਕਲਣਗੇ। ਅਸੀਂ ਆਹ ਲਾ ਕੇ ਆਏ ਆ ਮੋਬਾਈਲ, ਇਹਦੀ ਆਹ ਚੱਲਦੀ ਆ, ਇਹ ਜਿਵੇਂ ਜਿਵੇਂ ਮੂਹਰੇ ਤੁਰਦੀ ਆ ਉਹ ਜਨਾਨੀ, ਸਾਨੂੰ ਇਹ 'ਚ ਦੱਸੀ ਜਾਂਦੀ ਰਹਿੰਦੀ ਆ।
ਅੱਛਾ ਅੱਛਾ।
ਤੇ ਬਸ
ਪਾੜਾ ਪਾੜਾ ਸਾਥੋਂ ਲੱਗ ਗਿਆ, ਸਾਡੇ ਕੋਲੇ ਪੈਸੇ ਨਹੀਂ ਯਾਰ, ਵੀ ਕੋਈ ਰੋਟੀ ਦਾ ਹੱਲ ਹੋ ਸਕਦਾ ਹੈ?
ਕੋਈ ਬਾਤ ਨਹੀਂ, ਖਾਓ ਸਰ, ਰੋਟੀ ਖਾ ਲਓ, ਕੋਈ ਨਹੀਂ, ਪੈਸੇ ਤਾਂ ਬਾਅਦ ਚ ਆ ਜਾਓਗੇ।
ਆਏ ਹਾਏ, ਆਏ ਹਾਏ, ਵਾਹ ਭਾਈ ਵਾਹ।
ਹੋਰ ਕਿਹੜੀ ਗੱਲ ਆ, ਬੈਠੋ
ਫਿਰ ਪਰੌਂਠਾ ਨਾ ਹੈ?
ਹੈ ਪਰੌਂਠੇ ਆਉਣ ਦੇ।
ਹਾਂ, ਪਰੌਂਠਾ ਲਾ ਦੇ ਫਿਰ। ਕਿਹੜਾ ਕਿਹੜਾ ਹੈ?
ਬੈਠੋ ਸਰ। ਆਲੂ ਪਿਆਜ਼ ਦੇ, ਅੰਡੇ ਵਾਲਾ ਆਲੂ।
ਪਾ ਦੇ ਆਂਡਾ ਉਂਡਾ ਪਾ ਕੇ ਨਾ, ਭੈਣ ਮਰਾਉਣ ਬੰਦੇ ਤਾਂ ਕੋਈ ਗੱਲ ਨਹੀਂ, ਭਾਲ ਲਾਂਗੇ। ਮੇਰਾ ਸਾਲਾ ਭੁੱਖੇ ਢਿੱਡ ਬੰਦਾ ਕਿੱਥੋਂ ਲੱਭ ਜੂ ਹੈਂ?
ਹਾਂ ਹਾਂ, ਪੱਕੀ ਗੱਲ ਹੈ।
ਹਾਂ, ਐਂ ਕਰ ਬਾਈ ਇੱਥੇ ਓਏ ਬੈਠ ਇੱਥੇ।
ਬਹਿ ਜਾ।
ਇਹ ਹੋਰ ਵੀ ਆ, ਮੈਸਾਂ ਮੂਸਾਂ ਹੈਗੀਆਂ ਆਪਣੇ
ਨਾ ਸਰ, ਰੱਖੀ ਵੀ ਮੱਝਾਂ।
ਹੈ ਕਹਿ ਕਿੱਲੇ ਬਾਹਣ ਦੇ ਨੇ ਰਿਸ਼ਤਾ?
ਹੈਂ? ਵਾਹਣ ਕਿੰਨਾ ਤੇਰੇ ਕੋਲੇ?
ਇਹਨੂੰ
ਵਿਆਹਿਆ ਹੋਇਆ? ਜਵਾਕ ਹੋਣਗੇ ਫਿਰ ਤਾਂ।
ਇਹਨੂੰ ਪੁੱਛ ਕੇ ਮੈਂ ਨਹੀਂ ਵਿਆਹ ਹੋਇਆ ਵੀ ਕਰਾ ਦੂ ਰਿਸ਼ਤਾ।
ਇੱਕ ਹੋਰ ਵੀ ਆ ਯਾਰ, ਇਹ ਸਾਡਾ ਬੰਦਾ ਵਿਆਹਿਆ ਨਹੀਂ ਹੈਗਾ।
ਕੋਈ ਰਿਸ਼ਤਾ ਕਰਾ ਦਾਂਗੇ।
ਕਰਾ ਦੇ ਹੱਲ ਕੋਈ, ਲਾਂਗੜੀ ਲੂਲੀ ਦਾ ਕਰਾ ਦੇ ਨੂੰ।
ਕਰਾ ਦੇ, ਵਧੀਆ ਕਰਾਵਾਂਗਾ, ਲੰਗੜੀ ਰੋਜ਼ ਨਹੀਂ।
ਭੈਣ ਦਾ ਖਸਮ ਸਿਆਪਾ ਹੋਇਆ ਪਿਆ ਸਾਨੂੰ ਤਾਂ ਮੇਰਾ ਸਾਲਾ। ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਉਹ ਤੀਵੀਂ ਕਿਸੇ ਪਾਸੇ ਲਿਜਾਣੀ ਤੀ, ਉਹ ਸਿੱਧਰੇ ਪੁੱਤਰੇ ਥਾਂ ਸਾਫ ਥਾਂ ਚ ਲੈ ਜਾਂਦਾ।
ਮੈਂ ਮੇਰੀ ਗੱਲ ਸੁਣ ਓਏ ਕੰਜਰ ਦਿਆ, ਆ ਬਾਬੂ ਤਾਂ ਕਹਿੰਦਾ, ਰੇੜੀ ਵਾਲਾ ਕਹਿੰਦਾ ਇੱਥੇ ਹੀ ਗਏ ਨੇ, ਫਿਰ ਆਪਾਂ ਉਰੇ ਕਾਹਤੋਂ ਬਹਿ ਗਏ?
ਉਹ ਯਾਰ ਬੈਠਣ ਨੂੰ ਫੁੱਫੜਾ ਅੰਦਰੋਂ ਦਾ ਮੱਚਿਆ ਪਿਆ ਭੈਣ ਦਾ ਖਸਮ।
ਫੇ ਖਬਰਾਂ ਲਵੀ ਹੁਣ ਫੇਰ ਭੱਜਣਗੇ।
ਉਹ ਬਾਈ ਚਾਹੇ ਲਵੇ ਹੋਣ ਯਾਰ, ਮੈਂ ਇੱਥੋਂ ਨਹੀਂ ਉਤਰਿਆ ਜਾਂਦਾ ਹੁਣ ਨਾ ਬਾਈ।
ਤੂੰ ਤਾਂ ਤੁਰ ਨਹੀਂ ਸਕਦਾ।
ਅੰਨ ਬਿਨਾਂ ਨਹੀਂ ਆਪਾਂ ਤੋਂ ਉਤਰਿਆ ਜਾਂਦਾ। ਬਣਾ ਦੇ ਦੋ ਪਰੌਂਠੇ ਬਣਾ ਦੇ ਯਾਰ।
ਚੱਲ।
ਹਾਂ, ਸਿਆਪਾ ਹੋਇਆ ਪਿਆ।
ਹਾਏ ਹਾਏ, ਦੁਪਹਿਰਾ ਚੜ ਗਿਆ। ਆ ਪਿਆ ਬਾਬਾ ਤਾਂ। ਬਾਬੇ ਠੀਕ ਹੈ? ਅੰਬਾ ਬਾਗੀ ਲੈ ਦੇਖ ਲੈ, ਡੀਕ ਡੀਕ ਬਾਗੀ ਉਹਨੇ ਵਿਚਾਰੀ। ਮੈਂ ਤਾਂ ਕੰਮ ਕਰਦੀ ਕਰਦੀ ਲੇਟ ਹੋ ਗਈ। ਪਹਿਲਾਂ ਉਹਨੂੰ ਫੋਨ ਲਾ ਕੇ ਬਹਿ ਗਈ ਜਿੰਦਰ ਨੂੰ, ਮੈਂ ਕਿਹਾ ਕਾਲੇ ਕੀ ਮੱਥਾ ਟੇਕ ਕੇ ਆਉਣਾਗਾ। ਉਹ ਗਾਹਾਂ ਗਾਹਾਂ ਉੱਧਰ ਫਿਰਦੇ ਨੇ ਲੱਭਦੇ ਉਹਨਾਂ ਨੂੰ। ਮੈਨੂੰ ਆਏ ਸੀ ਚੱਲ ਮੁੜ ਆਉਂਦਾ ਘਰੇ। ਚਲ ਕਿਹਨੂੰ ਕਹੀ ਜਾਂਦੀ, ਇਹਨੂੰ ਕਿਹੜਾ ਪਤਾ ਲੱਗਦਾ। ਬਾਬੇ ਕੁਛ ਖਾਣਾ ਪੀਣਾ ਹੈ? ਖਾਣਾ ਪੀਣਾ ਕੁਛ ਬਣਾ ਦਾਂ?
ਪ੍ਰੀਤੋ ਆਊਗੀ? ਕਦੋਂ ਆਊਗੀ ਪ੍ਰੀਤੋ?
ਹਾਂ ਤੇਰਾ ਬੇੜਾ ਬਹਿ ਜਾ ਚੌਰਿਆ, ਤੇਰੇ ਆਹ ਲੱਛਣ ਸੀ ਤਾਂ ਹੀ ਤਾਂ ਇੱਥੇ ਪਿਆਗਾ ਮੰਜੇ ਤੇ। ਸ਼ਰਮ ਸੰਗ ਮੰਨ ਲਾ ਮਾੜੀ ਮੋਟੀ ਤੂੰ। ਤੇਰੇ ਪਿੱਛੇ ਉਹ ਫਿਰਦੇ ਨੇ ਭੌਂਕਦੇ ਭੁੱਖਣ ਭਾਣੇ। ਹਾਂ
ਮੈਨੂੰ ਸਾਰੀ ਸੁਰਤ ਆ।
ਹਾਂ ਤਾਂ ਮੈਂ ਹੱਸਦੀ ਸੀਗੀ, ਮੈਂ ਕਿਹਾ ਵੀ ਹਾਂ ਭੌਂਕਦੇ ਫਿਰਦੇ ਨੇ ਲੱਭਦੇ ਉਹਨਾਂ ਨੂੰ, ਕੰਜਰਾਂ ਨੂੰ ਪਤਾ ਨਹੀਂ ਕਿਹੜੇ ਪਾਸੇ ਲੰਘ ਗਏ। ਚੱਲ ਕੋਈ ਨਹੀਂ ਬਾਬੇ, ਮੈਂ ਤਾਂ ਕੰਮ ਧੰਦਾ ਕਰਦੀ ਆ, ਜੇ ਕੁਛ ਖਾਣਾ ਹੋਏ ਨਾ ਮੈਨੂੰ ਦੱਸ ਦੀ ਚੰਗਾ, ਮੈਂ ਬਣਾ ਦੂੰਗੀ।
ਭੈਣ ਦੀ ਮਰਾ ਕੇ ਇਹਦਾ ਰੇਟ ਹੀ ਵਾਲੇ ਨੇ। ਇਹਦਾ ਕਿਸ਼ਤੀ ਜੀ ਉਹ ਹੱਥਲ ਕਰ ਦੂ ਮੈਨੂੰ ਲੱਗਦਾ ਮੈਨੂੰ। ਰੁਪਈਆ ਸਾਰਾ 15,000 ਲਿਆਂਦਾ ਤੀ, 10,000 ਤਾਂ ਲੱਗ ਵੀ ਗਿਆ। ਕੁਛ ਰੂਮ ਤੇ ਲੱਗ ਗਏ, ਕੁਛ ਟੋਲ ਟੈਕਸਾਂ ਤੇ ਲੱਗ ਗਏ, ਕੁਛ 4000 ਦਾ ਗੱਡੀ ਤੇਲ ਪੀ ਗਈ। ਇਹ ਸਾਲ ਦਾ ਮਹਿੰਗਾ ਪੈ ਗਿਆ ਮੈਨੂੰ ਤਾਂ ਪਹਾੜਾਂ 'ਚ ਲਿਆਉਣਾ ਇਹਨੂੰ। ਹੁਣ ਦੱਸ ਕੀ ਕਰਾਂਗੇ ਉਧਰ ਦੇ ਨੌਕਰ।
ਡਾਰਲਿੰਗ, ਚਲਿਏ ਆਪਾਂ ਬੈਠੀਏ।
ਇਹ ਇੱਥੇ ਕੀ ਕਰਾਂਗੇ ਆਪਾਂ? ਮੈਂ ਤੈਨੂੰ ਪਹਿਲਾਂ ਵੀ ਆਖਿਆ ਤੀ ਯਾਰ, ਇਹ ਕਿਸ਼ਤੀ ਜਿਹੀ ਉਲਟ ਜਾਂਦੀ ਹੁੰਦੀ ਆ, ਇਹ ਕਈ ਥਾਵੇਂ ਦੇਖਿਆ ਮੈਂ।
ਬੇਬੀ, ਉਹ ਦੇਖੋ ਨਾ, ਸੇਫਟੀ ਗਾਰਡ ਹੈ, ਸਾਰਾ ਕੁਝ ਹੈ, ਤੁਸੀਂ ਕਿਉਂ ਟੈਨਸ਼ਨ ਲੈ ਰਹੇ ਹੋ?
ਓਏ ਜਦੋਂ ਮਾੜਾ ਟਾਈਮ ਹੁੰਦਾ ਨਾ, ਫਿਰ ਇਹ ਵੀ ਨਹੀਂ ਕੰਮ ਕਰਦੇ ਸੇਫਟੀ ਸੂਫਟੀ। ਮੈਨੂੰ ਪਤਾ ਯਾਰ, ਮੈਨੂੰ ਡਰ ਲੱਗਦਾ, ਮੈਂ ਤਾਂ ਤਾਂ ਕਰਕੇ ਨਹੀਂ ਜਾਂਦਾ। ਐ ਨਾ ਕਹਿਦੀ ਕਿਤੇ ਬਿਠਾਉਣ ਦਾ ਮਾਰਾ ਕਹਿੰਦਾ, ਪੈਸੇ ਬਥੇਰੇ ਨੇ ਆਪਣੇ ਕੋਲੇ।
ਮੈਨੂੰ ਤਾਂ ਪਤਾ ਹੀ ਹੈ, ਤੁਸੀਂ ਪਹਿਲਾਂ ਤੋਂ ਹੀ ਕੰਜੂਸ ਹੋ।
ਓਹੋ, ਤੇਰੇ ਕੋਲੇ ਉਹੀ ਗੱਲ। ਹੁਣ ਤੂੰ ਮੇਰੀ ਗੱਲ ਵੀ ਮੰਨ ਲੈ, ਤੇਰੀ ਗੱਲ ਮੰਨ ਕੇ ਮੈਂ ਉਰੇ ਤਾਂ ਆ ਗਿਆ। ਆਪਾਂ ਬਾਜ਼ਾਰ 'ਚ ਚੱਲਦੇ ਆਂ, ਉੱਥੇ ਖਾਣੇ ਪੀਂਦੇ ਆਂ, ਘੁੰਮਦੇ ਆਂ, ਤੈਨੂੰ ਇਤਿਹਾਸਕ ਚੀਜ਼ਾਂ ਦਿਖਾਊਂਗਾ ਉੱਥੇ ਮੈਂ।
ਬਾਜ਼ਾਰ? ਮੈਂ ਨਹੀਂ ਜਾਣਾ ਬਾਜ਼ਾਰ, ਮੈਂ ਤਾਂ ਬਸ ਬੋਟਿੰਗ ਹੀ ਕਰਨੀ ਹੈ।
ਫਿਰ ਇੱਥੇ ਹੋਰ ਬਹੁਤ ਕੁਛ ਆ ਦੇਖਣ ਨੂੰ, ਕੱਲੀ ਹੁਣ ਬੋਟਿੰਗ ਤੇ ਹੀ ਖੜੇ ਆਂ ਆਪਾਂ।
ਪਰ ਬੇਬੀ, ਆਪਾਂ ਥੱਲੇ ਤੱਕ ਸਿਰਫ ਮੋਟਰ ਬੋਟਿੰਗ ਕਰਨ ਵਾਸਤੇ ਹੀ ਤਾਂ ਆਏ ਸੀ।
ਇਹ ਨਹੀਂ ਹਟਦੀ। ਆ ਜਾ ਯਾਰ, ਤੂੰ ਮੇਰੇ ਨਾਲ ਨਹੀਂ ਆਉਂਦੀ ਹੁਣ, ਤੂੰ ਬੋਟਿੰਗ ਤੇ ਅੜੀ ਪਈ ਆ ਯਾਰ ਬੌਲਿਆਂ ਵਾਂਗੂ।
ਪਹਿਲਾਂ ਇੱਧਰ।
ਆਪਾਂ ਆਥਣੇ ਜਾਵਾਂਗੇ ਇੱਧਰ ਗੇੜਾ ਕੱਢਣ, ਨਾਲੇ ਬੋਟਿੰਗ ਕਰਕੇ ਜਾਵਾਂਗੇ, ਠੀਕ ਹੈ, ਨਾਲੇ 10 ਮਿੰਟ ਬਹਿ ਕੇ ਇੱਥੇ ਇੰਜੋਏ ਕਰਾਂਗੇ।
ਪ੍ਰੋਮਿਸ?
ਲੈ ਹੈ ਦੇਖ ਯਾਰ, ਤੈਨੂੰ ਪਤਾ ਵਾਅਦਿਆਂ ਦਾ ਤਾਂ ਮੈਂ ਉਹੀ ਪੱਕਾ।
ਅੱਛਾ, ਬਾਜ਼ਾਰ ਫਿਰ ਮੈਨੂੰ ਕੀ ਕੀ ਸ਼ਾਪਿੰਗ ਕਰਾਉਂਗੇ?
ਬਾਜ਼ਾਰ ਤੂੰ ਲੈ ਲਈ ਜਿਹੜਾ ਕੁਝ ਖਾਣਾ ਉਹ, ਤੈਨੂੰ ਗੋਲ ਗੱਪੇ ਖਵਾਉਂ ਅੱਜ ਮੈਂ।
ਗੋਲ ਗੱਪੇ ਨਹੀਂ, ਮੈਨੂੰ ਈਅਰਿੰਗਸ ਲੈ ਕੇ ਦਿਓ।
ਹਾਂ, ਈਅਰਿੰਗਸ ਕਾਂਟੇ?
ਯੈਸ, ਝੁਮਕੇ।
ਅੱਛਾ ਚੱਲ ਦੇਖ ਲਾਂਗੇ ਉੱਤੇ, ਉਹ ਤਾਂ ਸਸਤੀ ਹੋਣਗੇ ਉਹ।
ਹਾਂ ਹਾਂ, ਉਹ ਤਾਂ ਸਸਤੇ ਹੋਣਗੇ, ਪਰ ਆਪਾਂ ਸ਼ਾਮੀ ਤੇ ਟਾਈਮ ਨਾਲ ਆ ਜਾਂਗੇ, ਕਿਉਂਕਿ ਇਹਨਾਂ ਦੀ ਵੀ ਟਾਈਮਿੰਗਸ ਹੁੰਦੀ ਹੈ।
ਆ ਜਾਂਗੇ ਆ ਜਾਂਗੇ ਕੋਈ ਨਾ। ਆਹੋ ਤਾਂ ਮਹਿੰਗੀ ਪਏਗੀ ਮੈਨੂੰ।
ਹੂੰ।
ਕਹਿੰਦਾ ਬਾਬਾ ਤਾਂ ਕਹਿੰਦਾ ਮੈਨੂੰ ਸਾਰੀ ਸੁਰਤ ਆ। ਮੈਨੂੰ ਐਂ ਲੱਗਦਾ ਵੀ ਇਹ ਸੱਚੀਓ ਬੋਲ ਮਾਰੀ ਜਾਂਦਾ ਕਿ ਹੈਗਾ ਹੀ ਇਹ ਐ ਹੈਗਾ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਕਿਤੇ ਇਹ ਲੱਛਣ ਤਾਂ ਨਹੀਂ ਕਰੀ ਜਾਂਦਾ ਹੈਗਾ, ਵੀ ਊਈਂ ਸਾਰਿਆਂ ਤੋਂ ਸੇਵਾ ਕਰਾਈ ਜਾਂਦਾ ਹੋਵੇ ਪਿਆ। ਪਰ ਨਹੀਂ, ਊਈਂ ਇਹਨੂੰ ਐ ਵੀ ਨਹੀਂ ਹੋਣਾ, ਪਤਾ ਵੀ ਨਾ ਲੱਗਦਾ ਹੋਵੇ ਕਿਤੇ ਵੀ ਮੈਂ ਕੀ ਕਹੀ ਜਾਂਦਾ। ਚਲ ਛੱਡ, ਮੈਂ ਤਾਂ ਕੀ ਲੈਣਾ ਆ ਜਿਹੜਾ ਰਹਿੰਦਾ ਕੂੜਾ ਇਕੱਠਾ ਕਰਦਾ। ਪਰ ਉਹ ਐਂ ਆ, ਆਹ ਬੌਲਾ ਤਾਂ ਸਾਡੇ ਵਾਲਾ ਹੋ ਰਿਹਾ, ਮਰਨਾ ਇਹ ਕਦੇ ਮਗਰ ਹੀ ਰਹਿ ਜੂ ਇਹਨਾਂ ਦੇ ਫਿਰਦਾ। ਵੀ ਤੂੰ ਕੀ ਲੈਣਾ, ਆਖੇ ਮੈਂ ਤਾਂ ਰਾਮੇ ਦਾ ਸਿਰ ਲੈ ਕੇ ਆਊਂ। ਵੀ ਤੂੰ ਕਿੱਧਰ ਫਿਰਦਾ ਭੌਂਕਦਾ, ਘਰੇ ਵੜ ਜਾ ਦੱਸ। ਨਾਲੇ ਤਾਂ ਇੱਧਰ ਕਰਦੀ ਆ ਸਿਆਪਾ, ਨਾਲੇ ਉੱਧਰ ਕਰਦੀ ਹੈਗੀ। ਨਾ ਫੇਰ ਨਾ ਕਹਿ ਦੇ ਕੁਛ ਬਣਾ ਕੇ ਦੇ ਦੇ, ਉਹ ਕਿਹੜਾ ਸੁਰਤ ਆ ਕੋਈ, ਵਗ ਜੂੰਗੇ।
ਲੈ ਦੇਖਾਂ ਜੇ ਇਹ ਤਿਆਰ ਹੋ ਗਈ ਹੋਈ। ਨੀ ਲਾਭੋ, ਲਾਭੋ, ਨੀ ਆ ਜਾ ਹੁਣ ਨਿਕਲਿਆ।
ਹਾਂ, ਮੈਂ ਤਾਂ ਸਿਰ ਵਾਹੀ ਜਾਨੀ ਆ, ਖੜ ਜਾ ਬਾਤ ਲੈਣ ਦੇ।
ਹਾਏ ਹਾਏ, ਨੀ ਤੂੰ ਹਾਏ ਇੰਨਾ ਡਾਰਕ ਸੂਟ ਆ, ਗੁਲਾਬੀ ਗੁਲਾਬੀ ਚਾੜ ਲਿਆ।
ਲੈ ਉਹਨਾਂ ਦੇ ਨਹੀਂ ਜਾਣਾ ਆਪਾਂ।
ਨੀ ਜਾਣਾ ਤਾਂ ਉਹਨਾਂ ਦੇ, ਫਿਰ ਵਿਆਹ ਤੇ ਤਾਂ ਨਹੀਂ ਜਾਣਾ।
ਦਲਜੀਤਾ, ਮੇਰੀ ਚੁੰਨੀ ਲਈ ਸੂਟ ਨਾਲ ਦੀ ਹੈ।
ਨੀ ਵਿਆਹ ਤੇ ਤਾਂ ਨਹੀਂ ਜਾਣਾ ਤੂੰ, ਆ ਇੰਨਾ ਗੁਲਾਬੀ ਗੁਲਾਬੀ ਚਾੜ ਲਿਆ।
ਮੈਨੂੰ ਤਾਂ ਵਿਆਹ ਜਿੰਨਾ ਚਾਅ ਚੜਿਆ ਹੋਇਆ, ਮਸਾ ਤਾਂ ਬੈਰੀ ਮੰਜੇ ਤੇ ਪਿਆ, ਮੈਂ ਕਿਹਾ ਦਿਲ ਖੁਸ਼ ਹੋ ਗਿਆ, ਇੰਨੀ ਸੋਹਣੀ ਖਬਰ। ਐਂ ਕਰੀ, ਮੈਂ ਨਾ ਤੇਰੇ ਤਾਏ ਦਾ ਪਤਾ ਲੈਣ ਜਾਨੀ ਆ, ਉਹਦਾ ਕੈਲੇ ਦਾ ਧਿਆਨ ਰੱਖੀ, ਮੱਝ ਨੂੰ ਧੁੱਪ ਆ ਗਈ ਤਾਂ ਛਾਂ ਕਰਦੀ ਜਾ, ਭੱਗ ਜਾ ਅੰਦਰ। ਤੇ ਮੈਂ ਤਾਂ ਐਂ ਕਹਿੰਦੀ ਤੀ, ਕਾਂਟੇ ਸੋਹਣੇ ਨੇ ਕਿ ਸੋਨੇ ਦੇ ਪਾ ਲਾਂ?
ਨੀ ਸੌਕਣੇ ਮੇਰੀਏ ਸੋਹਣੇ ਨੇ ਉਹਨਾਂ ਦੇ। ਮੈਂ ਤਾਂ ਇਹ ਕਹਿੰਦੀ ਆ, ਮੈਂ ਵੀ ਊਂ ਤਾਂ ਕੱਪੜੇ ਜੇ ਬਦਲਤੇ, ਮਹਾ ਉਹਨਾਂ ਦੇ ਰਿਸ਼ਤੇਦਾਰ ਬੈਠੇ ਹੁੰਦੇ ਨੇ ਕਈ ਵਾਰ।
ਤੂੰ ਮੈਨੂੰ ਮੇਰੀ ਹਾਂ
ਚੱਲ ਇੰਨਾ ਕੁ ਤਾਂ ਚੱਲਦਾ, ਤੂੰ ਤਾਂ ਲੱਭ ਬਾਹਲਾ ਓਵਰ ਹੋ ਗਈ।
ਮੇਰੇ ਕੱਪੜਿਆਂ ਦੀ ਤੇ ਤੈਨੂੰ ਦਿਖ ਗਈ, ਮੈਂ ਤਾਂ ਕਿ ਡੰਗਰ ਨਮਾਏ ਨੇ ਗੋਹਾ ਚੱਕਿਆ, ਮੇਰੇ ਕੱਪੜੇ ਤੇ ਤਾਂ ਗੋਹਾ ਲੱਗ ਗਿਆ। ਤੂੰ ਕਿਉਂ ਬਦਲੇ? ਤੂੰ ਰਿਸ਼ਤੇਦਾਰਾਂ ਨੂੰ ਦਿਖਾਉਣ ਦੀ ਮਾਰੀ ਨੇ ਬਦਲੇ ਨੇ।
ਆਹੋ ਨਾ ਮੈਂ ਵਿਹਲੀ ਆ? ਨੀ ਮੇਰੇ ਵੀ ਸੌ ਕੰਮ ਨੇ ਘਰੇ।
ਆਹੋ ਦੇਖਦਾ ਸੌ ਕੰਮ ਦੀ।
ਐਡੀ ਦੂਰੋਂ ਧੁੱਪੋਂ ਆਈ ਆ ਤੁਰ ਕੇ, ਤੋਂ ਇੰਨੀ ਗਰਮੀ ਆ ਉੱਤੋਂ ਦੇਖ ਲਾ।
ਆਏ ਕਹਿੰਨੀ ਆ, ਆਹ ਸੈਂਡਲ ਜੇ ਠੀਕ ਨੇ ਕਿ ਜੁੱਤੀ ਪਾਣਾ ਸੂਟ ਨਾਲ ਦੀ?
ਨੀ ਚੱਲ।
ਕਿੱਥੇ?
ਕਰਨੈਲ ਕੇ।
ਧਿਆਨ ਰੱਖੀ ਦਲਜੀਤੇ, ਬਸ ਚੱਲਦੇ ਆ। ਨਾਲੇ ਮੈਨੂੰ ਐਂ ਦੱਸ, ਆਹ ਕਾਂਟੇ ਜੇ ਤੂੰ ਬਦਲਣਾ ਦੀ ਸੋਹਣੇ ਨੀ ਲੱਗਦੇ ਪਾਏ।
ਨੀ ਚੱਲ, ਨੀ ਤੂੰ ਆ ਜਾ, ਬਸ ਕਰ ਜਾ।
ਮੈਨੂੰ ਐਂ ਦੱਸ ਦੇ ਭੈਣ ਬਣ ਕੇ, ਸੂਟ ਚੁੰਨੀ ਮਿਲ ਗਈ? ਇਹਦੇ ਨਾਲ ਦੀ ਭਾਰੀ ਵਾਲੀ ਆ, ਮੈਂ ਲੈਤੀ ਨਹੀਂ ਹੈਗੀ। ਮਾਂ
ਬਾਹਲੀ ਸੋਹਣੀ ਲੱਗਦੀ ਆ ਕਰਨੈਲ ਤਾਂ, ਖਿੜ ਜੂ ਅੱਜ ਤੈਨੂੰ ਦੇਖ ਕੇ, ਉਹ ਤਾਂ ਠੀਕ ਹੋ ਜੂ, ਇੰਨਾ ਤਾਂ ਮੈਨੂੰ ਪਤਾ ਲੱਗ ਗਿਆ।
ਮੱਚ ਨਾ ਮੇਰੀ ਸੌਕਣੇ ਤੇਰੇ ਨਾਲ ਵੱਧ ਸੋਹਣੀ ਲੱਗਦੀ ਆ। ਆ ਜਾ ਆ ਜਾ, ਚੱਲੀਏ ਕਰਾ, ਭੱਜਿਆ ਆ ਜਾ ਆ ਜਾ।
ਹੋਰ ਮੱਚ ਨਾ ਲੈ ਦੇਖ ਤਾਂ।